jathedar ਸਾਹਿਬ ਦਾ ਮਸਲਾ ਐਸਜੀਪੀਸੀ ਨੂੰ ਅੱਜ ਧਿਆਨ ਚ ਆਉਂਦਾ ਹੈਗਾ, 31 ਸਾਲਾਂ ਬਾਅਦ ਜਾਂ ਰਿਪੋਰਟ ਦੇ ਆਉਣ ਤੋਂ 23-24 ਸਾਲਾਂ ਬਾਅਦ ਕੀ ਇੰਨਾ ਟਾਈਮ ਲੱਗਦਾ?
ਜਿਨ੍ਹਾਂ ਲੋਕਾਂ ਨੇ ਰਿਪੋਰਟ ਲਈ, ਉਹਨਾਂ ਨੇ ਕਿਸ ਤਰ੍ਹਾਂ ਲਈ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਪਰ ਜਦੋਂ ਇਹ ਰਿਪੋਰਟ ਆਈ ਹੈ ਉਸ ਤਰ੍ਹਾਂ ਤੇ ਐਕਸ਼ਨ ਹੋ ਜਾਂਦਾ।
ਪਰ ਕਹਿਣ ਵਾਲੇ ਤਾਂ ਇਹ ਕਹਿੰਦੇ ਰਿਪੋਰਟ ਜਨਤਕ ਪ੍ਰਕਾਸ਼ ਸਿੰਘ ਬਾਦਲ ਦੇ ਟੇਬਲ ਤੋਂ ਜਾ ਜਾ ਇਹ ਰਿਪੋਰਟਾਂ ਮੁੜੀਆਂ ਗਈਆਂ, ਉਦੋਂ ਐਸਜੀਪੀਸੀ ਕਿੱਥੇ ਸੀ?
ਇਹ ਇੱਕ ਸ਼ੜਯੰਤਰ ਤਹਿਤ ਬਦਨਾਮ ਅਕਾਲੀ ਦਲ ਨੂੰ ਕਰੋ, ਸ਼੍ਰੋਮਣੀ ਕਮੇਟੀ ਨੂੰ ਕਰੋ, ਇਹ ਤਾਂ ਇੱਕ ਰਿਵਾਜ ਬਣ ਗਿਆ।
ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇਹ ਰਿਵਾਜ ਬਣਿਆ ਨਹੀਂ, ਇਹ ਬਣਾਇਆ ਗਿਆ ਹੈਗਾ।
ਅੱਜ ਕੋਈ ਵੀ ਜਿਹੜਾ ਸਵਰਨ ਸਿੰਘ ਘੋਟਣੇ ਦਾ ਨਾਂ ਲੈਂਦਾ ਦਿਖਾ ਦਿਓ, ਉਹਦਾ ਕੋਈ ਜ਼ਿਕਰ ਨਹੀਂ ਕਰਨਗੇ। ਉਹ ਸਰਕਾਰ ਦਾ ਬੇਅੰਤ ਸਿੰਘ ਦਾ ਕੋਈ ਜ਼ਿਕਰ ਨਹੀਂ ਕਰਨਗੇ, ਕੇਪੀਐਸ ਗਿੱਲ ਦਾ ਕੋਈ ਜ਼ਿਕਰ ਨਹੀਂ ਕਰਨਗੇ।
ਨਹੀਂ, ਉਹਦਾ ਜ਼ਿਕਰ ਤਾਂ ਜਿਹੜੇ ਚਸ਼ਮਦੀਦ ਨੇ ਦਰਸ਼ਨ ਸਿੰਘ ਹਠੂਰ, ਉਹਨਾਂ ਨੇ ਕਰਤਾ।
ਨਹੀਂ ਨਹੀਂ ਨਹੀਂ,
ਉਹੀ ਸਵਰਨ ਸਿੰਘ ਘੋਟਣਾ ਜਿਹਨੇ jathedar ਸਾਹਿਬ ਨੂੰ ਕੋਹ ਕੋਹ ਕੇ ਮਾਰਿਆ, ਜਦੋਂ ਉਹ ਮਰਦਾ ਹੈਗਾ ਉਹਦੇ ਭੋਗ ਤੇ ਐਸਜੀਪੀਸੀ ਕੀਰਤਨੀਆ ਸਿੰਘ ਭੇਜਦੀ ਆ, ਦੋ ਸਿੰਘ, ਦੋ।
ਕਿਤੇ ਵੀ ਹਿਸਟਰੀ ਦੇ ਅੰਦਰ ਨਾ ਹੋਇਆ ਤੇ ਨਾ ਇਹ ਹੋ ਸਕਦਾ।
ਗਰੇਵਾਲ ਸਾਹਿਬ ਬੰਦੇ ਆ ਗਏ, ਬੰਦੇ ਔਨ ਰਿਕਾਰਡ ਆ ਗਏ।
ਬੰਦੇ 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 ਸਾਹਮਣੇ
ਇੱਕ ਗੱਲ ਤਾਂ ਰਿਕਾਰਡ ਦੇ ਵਿੱਚ ਹੈਗੀ ਆ ਨਾ, ਉਦੋਂ ਅਕਾਲੀ ਸਰਕਾਰ ਸੀ ਤੇ ਉਸੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾਤਾ।
ਬਹੁਤ ਵੱਡੀ ਗਲਤੀ ਸੀ।
ਐਸਜੀਪੀਸੀ ਤੇ ਅਕਾਲੀ ਦਲ jathedar ਕੌਂਕੇ ਨੂੰ, ਜਥੇਦਾਰ ਮਨੋਚਹਿਲ ਨੂੰ jathedar ਮੰਨਦੀ ਹੈ। ਕੀ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਇਹ ਰਿਪੋਰਟ ਨੂੰ ਲੈ ਕੇ ਅਕਾਲੀ ਦਲ ਨੂੰ ਪਹਿਲਾਂ ਹੀ ਐਸਜੀਪੀਸੀ ਨੂੰ ਕਹਿਣਾ ਚਾਹੀਦਾ ਸੀਗਾ? ਹਾਲਾਂਕਿ ਚਲੋ ਵੈਸੇ ਤਾਂ ਆਮ ਚਰਚਾ ਗਈ ਪਿੰਡਾਂ ਦੇ ਵਿੱਚ ਵੀ ਅਕਾਲੀ ਦਲ ਦੇ ਮੁਤਾਬਕ ਐਸਜੀਪੀਸੀ ਸਾਰਾ ਸਿਸਟਮ ਚਲਾਉਂਦੀ ਆ ਜਾਂ jathedar ਉੱਥੋਂ ਚੱਲਦੇ ਨੇ ਅਕਾਲੀ ਦਲ ਤੋਂ। ਤੁਸੀਂ ਅਮਿਤ ਸ਼ਾਹ ਜੀ ਦਾ ਜ਼ਿਕਰ ਕਰਤਾ, ਉਹਨਾਂ ਨੇ ਪਾਰਲੀਮੈਂਟ ਵਾਲਾ ਤੁਸੀਂ ਸੁਣਿਆ ਹੋਣਾ ਉਹਨਾਂ ਦਾ ਭਾਸ਼ਣ। ਤੁਸੀਂ ਹੁਣ ਸਲਾਹ ਦੋਗੇ ਸੁਖਬੀਰ ਸਿੰਘ ਬਾਦਲ ਨੂੰ ਵੀ ਭਾਈ ਬੀਜੇਪੀ ਨਾਲ ਗਠਬੰਧਨ ਨਾ ਕਰ ਲਿਓ, ਮਾਰੇ ਜਾਓਗੇ? ਸਤਿ ਸ਼੍ਰੀ ਅਕਾਲ ਜੀ, ਮੈਂ rattandeep singh dhaliwal ਸਵਾਗਤ ਕਰਦੇ ਹਾਂ ਪੰਜਾਬ ਦੇ ਵਿੱਚ, ਪੰਜਾਬ ਦੇ ਪੰਥਕ ਹਲਕਿਆਂ ਦੇ ਵਿੱਚ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਸਭ ਤੋਂ ਵੱਡਾ ਮੁੱਦਾ ਜੇ ਇਸ ਟਾਈਮ ਕੋਈ ਭਖਿਆ ਹੋਇਆ ਹੈਗਾ ਉਹ ਆ Jathedar Gurdev Singh Kaunke ਤੇ ਉਹਨਾਂ ਨਾਲ ਜੁੜੀ ਹੋਈ ਰਿਪੋਰਟ। ਪਰ ਉਹਨਾਂ ਨਾਲ ਜੁੜੀਆਂ ਹੋਈਆਂ ਦੋ ਰਿਪੋਰਟਾਂ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਐਸਜੀਪੀਸੀ ਨੂੰ ਲੈ ਕੇ ਸਭ ਤੋਂ ਵੱਡੇ ਜਿਹੜੇ ਪ੍ਰਸ਼ਨ ਚਿੰਨ੍ਹ ਖੜੇ ਹੋ ਰਹੇ ਨੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਅੱਜ ਸਾਬਕਾ ਜਨਰਲ ਸਕੱਤਰ ਨੇ, ਐਸਜੀਪੀਸੀ ਦੇ ਮੈਂਬਰ ਵੀ ਨੇ, Gurcharan Singh Grewal, ਜੋ ਉਹਨਾਂ ਦੇ ਨਜ਼ਦੀਕੀ ਵੀ ਰਹੇ ਆ। ਤੇ ਉਹ ਸਵਾਲ ਜਿਹੜੇ ਸਵਾਲ ਲੋਕ ਧਰਾਤਲ ਤੇ ਐਸਜੀਪੀਸੀ ਨੂੰ ਪੁੱਛ ਰਹੇ ਆ, ਚਾਹੇ ਉਹ Jathedar Gurdev Singh Kaunke ਦਾ ਮਸਲਾ ਹੋਵੇ ਜਾਂ ਫਿਰ ਕੁਝ ਸਵਾਲ ਜਿਹੜੇ ਅਕਾਲੀ ਦਲ ਨੂੰ ਲੈ ਕੇ ਆ, ਕਿਉਂਕਿ ਅਕਾਲੀ ਦਲ ਹੀ ਉਹ ਪਾਰਟੀ ਆ ਜਿਹੜੀ ਇਸ ਟਾਈਮ ਐਸਜੀਪੀਸੀ ਦੇ ਉੱਤੇ, ਜਾਂ ਆਪਾਂ ਕਹਿ ਦਈਏ ਜਿਨ੍ਹਾਂ ਦਾ ਪ੍ਰਧਾਨ ਆ, ਜਿਨ੍ਹਾਂ ਬਹੁਤ ਗਿਣਤੀ ਜਿਨ੍ਹਾਂ ਦੇ ਮੈਂਬਰ ਨੇ। ਗਰੇਵਾਲ ਸਾਹਿਬ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੇਵਾਲ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਜੀ, ਕੀ ਇੰਨਾ ਟਾਈਮ ਲੱਗ ਗਿਆ ਵੀ jathedar ਸਾਹਿਬ ਦਾ ਮਸਲਾ ਐਸਜੀਪੀਸੀ ਨੂੰ ਅੱਜ ਧਿਆਨ ਚ ਆਉਂਦਾ ਹੈਗਾ, ਵੀ 31 ਸਾਲਾਂ ਬਾਅਦ ਜਾਂ ਰਿਪੋਰਟ ਦੇ ਆਉਣ ਤੋਂ 23-24 ਸਾਲਾਂ ਬਾਅਦ ਅੱਜ ਉਹਨਾਂ ਦਾ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਅਖੰਡ ਪਾਠ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਜਾਂ ਸ਼ਹੀਦੀ ਦਿਨ ਦੇ ਉੱਤੇ ਕਰਾਇਆ ਜਾ ਰਿਹਾ ਹੈਗਾ, ਕੀ ਇੰਨਾ ਟਾਈਮ ਲੱਗਦਾ?
ਦੇਖੋ, ਗੱਲ ਇਹ ਹੈ rattan deep ਜੀ, jathedar ਸਾਹਿਬ ਦਾ ਜਿਹੜਾ ਸਤਿਕਾਰ ਹੈ, ਉਹਨਾਂ ਦਾ ਸਨਮਾਨ ਹੈ, ਸਾਰੀ ਸਿੱਖ ਕੌਮ ਕਰਦੀ ਹੈ।
ਜੀ।
ਸ਼੍ਰੋਮਣੀ ਕਮੇਟੀ ਵੀ ਉਹ ਤੋਂ ਬਾਹਰ ਨਹੀਂ ਹੈਗੀ।
ਜੀ।
ਪਰ ਕੀ ਹੈ ਵੀ ਜਿਹੜਾ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਦੇ ਕੇਸ ਦਾ ਮਾਮਲਾ ਵਾ, ਉਹ ਕੇਸ ਦੇ ਮਾਮਲੇ ਵਿੱਚ ਤੁਹਾਡੇ ਸਾਹਮਣੇ ਹੀ ਆ ਕਿ ਜਦੀ ਜਿਹੜੀ ਇਹ ਗੱਲ ਚੱਲੀ ਆ, ਇਹ ਇੱਕ ਰਿਪੋਰਟ ਦੇ ਮੁਤਾਬਕ ਚੱਲੀ ਹੈ, ਜਿਹੜੀ ਕਰੀਬ ਕਰੀਬ 1998 ਦੇ ਵਿੱਚ ਜਿਹੜੀ ਇਹ ਰਿਪੋਰਟ ਮਤਲਬ ਬਣਾਉਣ ਦਾ ਆਰਡਰ ਹੋਇਆ, ਉਸ ਤੋਂ ਬਾਅਦ ਰਿਪੋਰਟ ਤਿਆਰ ਹੋਈ।
99 ਦੇ ਵਿੱਚ ਜੀ।
ਉਸ ਤੋਂ ਬਾਅਦ ਅੱਜ ਉਹ ਰਿਪੋਰਟ ਜਿਹੜੀ ਆ ਕੁਝ ਮਨੁੱਖੀ ਅਧਿਕਾਰ ਜਥੇਬੰਦੀਆਂ ਵੱਲੋਂ ਜਨਤਕ ਕੀਤੀ ਗਈ। ਜਨਤਕ ਦਾ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਉਹ ਰਿਪੋਰਟ ਸੌਂਪੀ ਗਈ।
ਜੀ।
ਸੋ ਅਕਾਲ ਤਖਤ ਸਾਹਿਬ ਨੇ ਜਦੋਂ ਉਹ ਰਿਪੋਰਟ ਮਿਲਦੀ ਆ ਤੇ ਉਸ ਰਿਪੋਰਟ ਤੋਂ ਬਾਅਦ ਚ ਉਹਨਾਂ ਕੋਲੇ ਜਿਹੜੀ ਸੰਸਥਾ ਵਾ, ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਜਿਹੜੀ ਇਹ ਸਾਰੇ ਕੰਮ ਕਰਦੀ ਆ, ਚਾਹੇ ਬੰਦੀ ਸਿੰਘਾਂ ਦਾ ਮਸਲਾ ਜਾਂ ਸਿੱਖਾਂ ਦਾ ਕੋਈ ਮਸਲਾ, ਤੋਂ ਉਸ ਲਈ ਉਹਨਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਹੁਕਮ ਲਾਇਆ ਕਿ ਇਹ ਰਿਪੋਰਟ ਦੇ ਆਧਾਰ ਤੇ ਜਿਹੜੀ ਹੈ, ਜਿਹੜੇ ਦੋਸ਼ੀ ਲੋਕ ਆ, ਜਿਨ੍ਹਾਂ ਨੇ ਜ਼ੁਲਮ ਕੀਤਾ, ਜਿਨ੍ਹਾਂ ਨੇ ਸਿੰਘ ਸਾਹਿਬ ਨੂੰ ਸ਼ਹੀਦ ਕੀਤਾ, ਉਹਨਾਂ ਦੇ ਖਿਲਾਫ ਜਿਹੜੀ ਆ FIR ਦਰਜ ਕਰਾਈ ਜਾਵੇ।
ਜੀ,
ਸੋ ਇਸ ਕਰਕੇ ਉਸ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਕਮ ਅਕਾਲ ਤਖਤ ਦੇ ਹੁਕਮ ਤਹਿਤ ਇਹ ਜਿਹੜਾ ਕਾਨੂੰਨੀ ਪ੍ਰਕਿਰਿਆ ਆਰੰਭ ਕਰਨ ਵਾਸਤੇ ਜਾ ਰਹੀ ਹੈ। ਇਸ ਤੋਂ ਪਹਿਲਾਂ ਅਸੀਂ ਹਰ ਸਾਲ ਜੋ ਕਿ ਪਰਿਵਾਰ ਦੇ ਵੱਲੋਂ ਸਮਾਗਮ ਕੀਤਾ ਜਾਂਦਾ, ਇਹਦੇ ਵਿੱਚ ਸਿੰਘ ਸਾਹਿਬ ਵੀ ਆਉਂਦੇ ਨੇ, ਹੋਰ ਵੀ ਲੋਕ ਆਉਂਦੇ ਨੇ, ਇਲਾਕੇ ਦੇ ਅਕਾਲੀ ਲੀਡਰ ਵੀ ਪਹੁੰਚਦੇ ਆ, ਤਾਂ ਉਹਨਾਂ ਦੀ ਯਾਦ ਨੂੰ ਕਿਤੇ ਵਿਸਾਰਿਆ ਨਹੀਂ ਜਾਂਦਾਗਾ। ਪਰ ਜਿਹੜਾ ਅੱਜ ਮਸਲਾ ਉੱਠਿਆ ਵਾ, ਇਹ ਉਸ ਰਿਪੋਰਟ ਕਰਕੇ ਆ ਜੋ ਸਿੰਘ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਹੈ।
ਪਰ ਗਰੇਵਾਲ ਸਾਹਿਬ, ਵੱਡਾ ਸਵਾਲ ਇਹ ਆ, ਤੁਸੀਂ ਵੀ ਫੈਡਰੇਸ਼ਨ ਦਾ ਹਿੱਸਾ ਰਹੇ ਹੋ, ਤੁਸੀਂ ਪਹਿਲਾਂ ਵੀ ਵਿਚਰਦੇ ਹੋ ਪੰਥਕ ਹਲਕਿਆਂ ਦੇ ਵਿੱਚ, ਇਹ ਨਹੀਂ ਵੀ ਤੁਸੀਂ ਨਵੇਂ ਹੋ ਤੇ ਸਾਰਾ ਅਕਾਲੀ ਦਲ ਹੀ ਅਕਾਲੀ ਦਲ। ਜੇ ਮੈਂ ਬਾਦਲ ਦੀ ਗੱਲ ਕਰਾਂ, ਕੀ ਇੰਨੇ ਸਾਲਾਂ ਬਾਅਦ ਯਾਦ ਆਉਂਦਾ ਵੀ ਅਸੀਂ ਸਾਡੇ ਕੌਮ ਦੇ jathedar ਜਿਨ੍ਹਾਂ ਨੂੰ ਇਦਾਂ ਸ਼ਹੀਦ ਕੀਤਾ ਗਿਆ ਤੇ ਉਹਨਾਂ ਦਾ ਅੱਜ ਅਸੀਂ ਅਕਾਲ ਤਖਤ ਸਾਹਿਬ ਤੇ ਹੁਣ ਅਖੰਡ ਪਾਠ ਕਰਾ ਰਹੇ ਹਾਂ, ਮਤਲਬ ਇੰਨੇ ਸਾਲਾਂ ਬਾਅਦ ਕਿਉਂ?
ਨਹੀਂ, ਅਕਾਲ ਤੁਸੀਂ ਦੇਖੋ, ਇਹ ਗੱਲ ਠੀਕ ਆ ਕਿ ਅਕਾਲ ਤਖਤ ਸਾਹਿਬ ਤੇ ਬਹੁਤ ਸਾਰੇ ਜਿਹੜੇ ਸੂਰਬੀਰ ਯੋਧਿਆਂ ਦੇ ਪਿਛਲੇ ਕੁਝ ਸਮਿਆਂ ਤੋਂ ਸ਼ੁਰੂ ਹੋਇਆ।
ਇਹ ਸਵਾਲ ਆ ਵੱਡਾ ਇਹ। ਜੀ।
ਜੇ ਆਪਾਂ ਭਾਈ ਸੁੱਖਾ ਜਿੰਦਾ ਜੀ ਦੀ ਗੱਲ ਕਰ ਲਈਏ ਜਾਂ ਸਤਵੰਤ ਸਿੰਘ ਬੇਅੰਤ ਸਿੰਘ ਦੀ ਗੱਲ ਕਰ ਲਈਏ ਜਾਂ ਹੋਰ ਵੀ ਕਈ ਮਹਾਨ ਸ਼ਹੀਦਾਂ ਦੇ ਤਾਂ ਪਿਛਲੇ ਸਾਲ ਹੀ ਸ਼ੁਰੂ ਹੋਇਆ। ਸੋ ਇਹ ਗੱਲ ਠੀਕ ਆ ਕਿ ਪਹਿਲਾਂ ਹੋਣੇ ਚਾਹੀਦੇ ਸੀ, ਪਰ ਇਹ ਨਹੀਂ ਹੈ ਕਿ ਜਿਹੜੇ ਸਾਰਿਆਂ ਦੇ ਉਦੋਂ ਤੋਂ ਸ਼ੁਰੂ ਹੋਏ, ਸਮੇਂ-ਸਮੇਂ ਨਾਲ ਜਿਹੜੇ ਆਏ, ਜਿਹੜੇ ਪ੍ਰਧਾਨ ਆਏ ਜਾਂ ਉਸ ਸਮੇਂ ਤੇ ਆਏ। ਸੋ ਮੈਂ ਤਾਂ ਇਹ ਕਹਿੰਦਾ ਕਿ ਦੇਰ ਆਏ ਦਰੁਸਤ ਆਏ, ਇਹ ਤੋਂ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ। ਤੁਹਾਡਾ ਸਵਾਲ ਠੀਕ ਆ।
ਤੁਸੀਂ ਬਹੁਤ ਲੰਬੇ ਸਮੇਂ ਤੋਂ ਮੈਂਬਰ ਹੋ, ਕੀ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਇਹ ਰਿਪੋਰਟ ਨੂੰ ਲੈ ਕੇ ਅਕਾਲੀ ਦਲ ਨੂੰ ਪਹਿਲਾਂ ਹੀ ਐਸਜੀਪੀਸੀ ਨੂੰ ਕਹਿਣਾ ਚਾਹੀਦਾ ਸੀਗਾ? ਹਾਲਾਂਕਿ ਚਲੋ ਵੈਸੇ ਤਾਂ ਆਮ ਚਰਚਾ ਗਈ ਪਿੰਡਾਂ ਦੇ ਵਿੱਚ ਵੀ ਅਕਾਲੀ ਦਲ ਦੇ ਮੁਤਾਬਕ ਐਸਜੀਪੀਸੀ ਸਾਰਾ ਸਿਸਟਮ ਚਲਾਉਂਦੀ ਆ ਜਾਂ jathedar ਉੱਥੋਂ ਚੱਲਦੇ ਨੇ ਅਕਾਲੀ ਦਲ ਤੋਂ, ਪਰ ਉਹ ਰਿਪੋਰਟ ਨੂੰ ਲੈ ਕੇ ਵੀ ਬਹੁਤ ਦੇਰੀ ਹੋਈ ਆ, ਲੋਕਾਂ ਦੇ ਵਿੱਚ ਆਮ ਨਿਰਾਸ਼ਾ ਗਈ।
ਨਹੀਂ ਦੇਖੋ, ਇਹ ਤਾਂ ਨਿਰਾਸ਼ਾ ਤਾਂ ਕੁਛ ਉਹ ਲੋਕ ਜਿਹੜੇ ਆ ਫੈਲਾ ਰਹੇ ਆ ਜਿਨ੍ਹਾਂ ਦਾ ਇਸ ਗੱਲ ਨਾਲ ਸ਼ਾਇਦ ਸੰਬੰਧ ਕੋਈ ਨਹੀਂ। ਉਹ ਸਿਰਫ ਤੇ ਸਿਰਫ ਇਸ ਗੱਲ ਤੇ ਰਾਜਨੀਤੀ ਕਰਦੇ ਆ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਆ ਉਹ ਤੇ ਰਾਜਨੀਤੀ ਕਰਦੇ ਆ, ਚਾਹੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਆ ਉਹ ਤੇ ਰਾਜਨੀਤੀ ਕਰਦੇ ਆ। ਦੱਸੋ ਗੱਲ ਇਹ ਆ ਕਿ ਜਿੰਨੀ ਦੇਰ ਤੱਕ ਇਹ ਰਿਪੋਰਟ ਜਨਤਕ ਨਹੀਂ ਹੋਈ, ਜਿਨ੍ਹਾਂ ਲੋਕਾਂ ਨੇ ਇਹ ਰਿਪੋਰਟ ਲਈ ਉਹਨਾਂ ਨੇ ਕਿਸ ਤਰ੍ਹਾਂ ਲਈ ਸਾਨੂੰ ਨਹੀਂ ਇਸ ਗੱਲ ਦਾ ਪਤਾ, ਪਰ ਜਦੋਂ ਇਹ ਰਿਪੋਰਟ ਆਈ ਆ ਉਸ ਤੋਂ ਤੁਰੰਤ ਐਕਸ਼ਨ ਹੋ ਜਾਂਦਾ।
ਪਰ ਕਹਿਣ ਵਾਲੇ ਤਾਂ ਇਹ ਕਹਿੰਦੇ ਰਿਪੋਰਟ ਜਨਤਕ ਪ੍ਰਕਾਸ਼ ਸਿੰਘ ਬਾਦਲ ਦੇ ਟੇਬਲ ਤੋਂ ਜਾ ਜਾ ਇਹ ਰਿਪੋਰਟਾਂ ਮੁੜੀਆਂ ਗਈਆਂ, ਉਦੋਂ ਐਸਜੀਪੀਸੀ ਕਿੱਥੇ ਸੀ? ਕਿਉਂਕਿ ਇਹ ਵੱਡੇ ਸਵਾਲ ਆ ਤੁਹਾਡੇ, ਚਾਹੇ ਵਿਰੋਧੀ ਹੋਣ ਪਰ ਹੈਗੇ ਤਾਂ ਪੰਥਕ ਹਲਕਿਆਂ ਦੇ ਵਿਚਰਦੇ ਆ, ਉਹ ਕਹਿੰਦੇ ਵੀ ਉਦੋਂ ਐਸਜੀਪੀਸੀ ਸੁੱਤੀ ਹੋਈ ਸੀ।
ਨਹੀਂ ਨਹੀਂ ਨਹੀਂ, ਸਵਾਲ ਤਾਂ ਸਵਾਲ ਹੀ ਹੁੰਦਾ। ਨਹੀਂ ਦੇਖੋ, ਗੱਲ ਇਹ ਆ ਕਿ ਐਸਜੀਪੀਸੀ ਤਾਂ ਕਦੇ ਕੋਈ ਪੰਥ ਵਿਰੋਧੀ ਗੱਲ ਹੀ ਨਹੀਂ ਕਰਦੀ। ਅੱਜ ਤੱਕ ਮੈਨੂੰ ਕਰੀਬ 11 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣੇ ਨੂੰ, ਉਸ ਤੋਂ ਪਹਿਲਾਂ ਚਲੋ ਮੈਂਬਰ ਨਹੀਂ ਵੀ ਸੀ, ਪਰ ਸ਼੍ਰੋਮਣੀ ਕਮੇਟੀ ਤਾਂ ਹਮੇਸ਼ਾ ਹੀ ਹਰ ਮੈਦਾਨ 'ਚ ਡਟ ਕੇ ਖੜ ਕੇ, ਡਟ ਕੇ ਲੜ ਕੇ ਕੌਮ ਦੇ ਮਸਲਿਆਂ ਲਈ ਖੜਦੀ ਆ। ਤੋ ਇਹਦੇ 'ਚ ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਲਈ ਕਿਸੇ ਵੀ ਤਰ੍ਹਾਂ ਕਟਹਿਰੇ 'ਚ ਨਹੀਂ ਖੜਾ ਕੀਤਾ ਜਾ ਸਕਦਾ। ਸ਼੍ਰੋਮਣੀ ਕਮੇਟੀ ਨੂੰ ਜੋ ਕੰਮ ਮਿਲਦਾ ਵਾ ਉਸ ਤੋਂ ਵੱਧ ਕੇ ਉਹ ਕਰਦੀ ਆ। ਹੁਣ ਤੁਸੀਂ ਬੰਦੀ ਸਿੰਘਾਂ ਵਾਲੀ ਲਾ ਲਓ ਗੱਲ, ਹੁਣ ਬੰਦੀ ਸਿੰਘਾਂ ਵਾਲਾ ਮਸਲਾ ਕਿੰਨੀ ਦੇਰ ਤੋਂ ਸ਼੍ਰੋਮਣੀ ਕਮੇਟੀ ਚੁੱਕ ਰਹੀ ਆ, ਹਰ ਬੰਦੀ ਸਿੰਘ ਦੇ ਘਰ ਤੱਕ ਪਹੁੰਚ ਕਰ ਰਹੀ ਆ, ਹਰ ਜਿਹੜਾ ਜੇਲ੍ਹ 'ਚ ਕੋਈ ਨੌਜਵਾਨ ਆ, ਚਾਹੇ ਸੌਦਾ ਸਾਧ ਦਾ ਮਸਲਾ ਜਾਂ ਕਿਸੇ ਦਾ ਮਸਲਾ, ਉਹਨਾਂ ਲਈ ਜਾ ਕੇ ਲੜਾਈ ਲੜਦੀ ਆ, ਕਾਨੂੰਨੀ ਚਾਰਾਜੋਈ ਕਰਦੀ ਆ, ਮਦਦ ਕਰਦੀ ਆ, ਉਹ ਪ੍ਰਚਾਰ ਕਰਦੀ ਆ। ਸਾਰੀ ਗੱਲ ਨੂੰ ਲੈ ਕੇ ਜਦੋਂ ਆਪਾਂ ਇੱਕ ਇਹ ਗੱਲ ਕਹਿ ਦਿੰਦੇ ਆ ਕਿ ਇਹ ਸ਼੍ਰੋਮਣੀ ਕਮੇਟੀ ਨਹੀਂ ਕਰਦੀ, ਤੇ ਮੈਨੂੰ ਲੱਗਦਾ ਇਹ ਸਾਡੇ ਵਾਸਤੇ ਠੀਕ ਹੈ। ਮੈਂ ਨਹੀਂ ਇਹ ਕਹਿੰਦਾ ਕਿ 100 ਕੰਮਾਂ ਦੇ ਵਿੱਚੋਂ 2 ਕੰਮ ਨਹੀਂ ਵੀ ਹੋਏ ਹੋਣੇ, ਕੋਈ ਇੱਕ ਅੱਧਾ ਕੰਮ ਕੋਈ ਸਮੇਂ ਦੇ ਮੁਤਾਬਕ ਸੁਖਾਵਾਂ ਵੀ ਨਹੀਂ ਹੋਇਆ ਹੋਣਾ, ਅਨੁਕੂਲ ਵੀ ਨਹੀਂ ਹੋਇਆ ਹੋਣਾ, ਪਰ ਗੱਲ ਕੀ ਆ ਵੀ ਜਿਹੜਾ ਉਹਨਾਂ ਦਾ 98 ਪੈਸੇ ਕੰਮ ਆ ਉਸ ਨੂੰ ਕਦੇ ਵੀ ਇਹ ਜਿਹੜਾ ਭੁਲਾਉਣਾ ਨਹੀਂ ਚਾਹੀਦਾ। ਇਹ ਸਾਡੀ ਕੌਮ ਦੀ ਇੱਕ ਤਰਾਸਦੀ ਬਣ ਗਈ ਆ। ਕਾਰਨ ਕੀ ਆ ਕਿ ਸ਼੍ਰੋਮਣੀ ਕਮੇਟੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਉਹ ਬਹੁਤ ਬਾਹਲੇ ਲੋਕ ਨੇ ਜਿਹੜੇ ਕਰੀਬ ਕਰੀਬ 95% ਲੋਕ ਨੇ ਜਿਹੜੇ ਕਿ ਅਕਾਲੀ ਦਲ ਨਾਲ ਸੰਬੰਧਿਤ। ਦੇਖੋ, ਅਕਾਲੀ ਦਲ ਜਿਹੜਾ ਇੱਕ ਸੋਚ ਆ, ਅਕਾਲੀ ਦਲ ਇੱਕ ਸੋਚ ਆ। ਅਕਾਲੀ ਦਲ ਦੇ ਖਿਲਾਫ ਇੱਕ ਰਾਜਨੀਤਿਕ ਛੜਯੰਤਰ ਦੇ ਤਹਿਤ ਅੱਜ ਦੀ ਤਰੀਕ ਤਾਂ ਬੀਜੇਪੀ ਵੀ ਖਿਲਾਫ ਆ, ਅੱਜ ਦੀ ਤਰੀਕ ਕਾਂਗਰਸ ਤਾਂ ਹੈ ਹੀ ਖਿਲਾਫ ਆ, ਆਹ ਜਿਹੜੀ ਨਵੀਂ ਪਾਰਟੀ ਆ ਗਈ ਪ੍ਰਵਾਸੀ ਪਾਰਟੀ, ਇਹ ਖਿਲਾਫ ਨੇ। ਸੋ ਇਹ ਇੱਕ ਪ੍ਰੋਪੇਗੈਂਡਾ ਜਿਹੜਾ ਕੀਤਾ ਜਾਂਦਾ। ਹੁਣ ਤੁਸੀਂ ਦੇਖੋ, ਚਲੋ ਭਾਵੇਂ ਆਪਣਾ ਵਿਸ਼ਾ ਨਹੀਂ ਹੈਗਾ ਇਹ ਅੱਜ ਦਾ, ਕਿ ਜੋ ਕੁਛ 2 ਸਾਲ ਪਹਿਲਾਂ ਇਸ ਪੰਜਾਬ ਦੇ ਵਿੱਚ ਕਿ ਨਾ ਇੱਕ ਮੌਕਾ ਦੇਣ ਦੇ ਨਾਲ ਮੌਕਾ ਦਿੱਤਾ ਗਿਆ, ਉਹ ਮੌਕੇ ਦੇ ਕੀ ਹਾਲਾਤ ਨੇ, ਅੱਜ ਪੰਜਾਬ ਦੇ ਲੋਕ ਕਿਸ ਤਰ੍ਹਾਂ ਉਹ ਚੱਕੀ 'ਚ ਪਿਸ ਰਹੇ ਨੇ, ਭਾਵੇਂ ਕਿ ਉਹਦੇ ਹੱਥ ਕੁਛ ਨਹੀਂ ਗਾ, 5 ਸਾਲ ਜਿਹੜਾ ਉਸ ਨੂੰ ਤੁਸੀਂ ਬਦਲ ਨਹੀਂ ਸਕਦੇ, ਪਰ ਇਹ ਕਾਰਨ ਹੈ ਕਿ ਇਹ ਇੱਕ ਛੜਯੰਤਰ ਤਹਿਤ ਬਦਨਾਮ ਅਕਾਲੀ ਦਲ ਨੂੰ ਕਰੋ, ਕਿ ਨਾ ਸ਼੍ਰੋਮਣੀ ਕਮੇਟੀ ਨੂੰ ਕਰੋ, ਇਹ ਤਾਂ ਇੱਕ ਰਿਵਾਜ ਬਣ ਗਿਆ, ਜਦੋਂ ਕਿ ਅਸੀਂ ਉਸ ਟਾਹਣੇ ਨੂੰ ਵੱਢ ਰਹੇ ਹਾਂ ਜਿਸ ਟਾਹਣੇ ਤੇ ਅਸੀਂ ਬੈਠੇ ਹਾਂ।
ਪਰ ਬਹੁਤ ਸਾਰੇ, ਗਰੇਵਾਲ ਸਾਹਿਬ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇਹ ਰਿਵਾਜ ਬਣਿਆ ਨਹੀਂ, ਇਹ ਬਣਾਇਆ ਗਿਆ ਹੈਗਾ। ਜਦੋਂ ਪ੍ਰਕਾਸ਼ ਸਿੰਘ ਬਾਦਲ ਜਾਂ ਅਕਾਲੀ ਸਰਕਾਰ ਉਹ ਅਫਸਰਾਂ ਨੂੰ ਤਰੱਕੀ ਦੇ ਰਹੀ ਸੀ, ਜਿਨ੍ਹਾਂ ਨੇ ਸਾਡੇ ਸਿੰਘਾਂ ਨੂੰ ਕੋਹ ਕੋਹ ਕੇ ਮਾਰਿਆ, ਉਦੋਂ ਐਸਜੀਪੀਸੀ ਚੁੱਪ ਸੀ, ਉਦੋਂ ਅਕਾਲ ਤਖਤ ਸਾਹਿਬ ਦੇ jathedar ਚੁੱਪ ਸੀ।
ਦੇਖੋ ਜੀ, ਇਹ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ jathedar ਦੱਸ ਸਕਦੇ ਆ ਜਾਂ ਐਸਜੀਪੀਸੀ ਉਸ ਸਮੇਂ ਕਿਹੜੇ ਪ੍ਰਧਾਨ ਸੀ ਉਹ ਦੱਸ ਸਕਦੇ ਆ, ਪਰ ਜਿੰਨੀ ਦੇਰ ਤੱਕ ਜਿਹੜੀ ਸੁਚੇਤ ਚੇਤਨਾ ਪੰਥ ਲਈ ਕੰਮ ਕੀਤਾ, ਕਾਜ ਕੀਤਾ, ਕਿਸੇ ਲਈ ਅਹਿਸਾਨ ਨਹੀਂ ਕਰਦੇ, ਆਪਦੇ ਲਈ ਕੀਤਾ।
ਜੀ।
ਜਦੋਂ ਅਸੀਂ ਪ੍ਰਬੰਧ ਦੇ ਵਿੱਚ ਆਏ ਆ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਗੱਲ ਦੀ ਕਦੇ ਕੁਤਾਹੀ ਨਹੀਂ ਹੋਣ ਦਿੱਤੀ। ਸੰਘਰਸ਼ ਨਾਲ ਜੁੜੇ ਲੋਕ, ਸਿੱਖ ਹੱਕਾਂ ਦੀ ਗੱਲ ਭਾਵੇਂ ਦੇਸ਼ 'ਚ ਆ ਤੇ ਭਾਵੇਂ ਵਿਦੇਸ਼ 'ਚ ਆ, ਉਹਦੇ ਲਈ ਅਸੀਂ ਕਰਦੇ ਰਹੇ ਹਾਂ। ਇਹ ਗੱਲ ਠੀਕ ਹੈ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਉਹ ਰਿਪੋਰਟ ਜਾਰੀ ਕਿਉਂ ਨਹੀਂ ਹੋਈ ਉਹ। ਪਰ ਇੱਕ ਸਵਾਲ ਇਹ ਵੀ ਆ ਕਿ ਉਹ ਰਿਪੋਰਟ ਤੋਂ ਬਾਅਦ ਅਗਲੀ ਕਿਸੇ ਨੇ ਇਹ ਗੱਲ ਪੁੱਛੀ ਕਿ ਉਸ ਤੋਂ ਬਾਅਦ ਜਿਹੜੀ ਆ ਕੈਪਟਨ ਸਰਕਾਰ ਨੇ ਉਹ ਜਿਹੜੀ ਰਿਪੋਰਟ ਆਈ ਸੀ, ਉਹ ਰਿਪੋਰਟ ਦਾ ਸਫਾਇਆ ਕਰਕੇ ਸਾਰੇ ਬੰਦੇ ਬਰੀ ਕਰਤੇ, ਕੋਈ ਬੰਦਾ ਉਹਨੂੰ ਗੱਲ ਨਹੀਂ ਕਰੇਗਾ।
ਹੂੰ
ਅੱਜ ਮੈਂ ਨਾ ਤੁਹਾਡੇ ਦੁਆਰਾ ਇੱਕ ਗੱਲ ਕਰਨੀ ਚਾਹੁੰਦਾ ਕਿ ਦੇਖੋ, ਪਿਛਲੇ ਸਮੇਂ 'ਚ ਜਿਹਨੇ ਵੀ ਗਲਤੀ ਕੀਤੀ ਨਾ ਕੀਤੀ, ਸਮੇਂ ਨੇ ਉਸ ਦਾ ਨਿਰਣਾ ਕਰ ਦੇਣਾ। ਕਿਸੇ ਨੇ ਭੱਜ ਨਹੀਂ ਜਾਣਾ, ਕਿਸੇ ਨੇ ਇੱਕ ਦਿਨ ਦੇ ਵਿੱਚ ਉਹ ਗੱਲ ਹੋਣੀ ਨਹੀਂ। ਅੱਜ ਦੀ ਲੋੜ ਆ, ਅੱਜ ਮੈਂ ਦੇਖ ਰਿਹਾ, ਮਾਫ ਕਰਨਾ, ਮੈਂ ਨਾ ਕਿਸੇ ਨੂੰ ਅੱਜ ਮਾੜਾ ਨਹੀਂ ਬੋਲਣਾ, ਕਿਉਂਕਿ ਇੱਕ ਮਿਸ਼ਨ ਤੇ ਲੱਗੇ ਹਾਂ ਅਸੀਂ। ਜਿਹੜੀਆਂ ਗਲਤੀਆਂ ਪਿੱਛੇ ਹੋਈਆਂ ਉਹ ਗਲਤੀ ਅੱਜ ਫੇਰ ਕਰਨ ਜਾ ਰਹੇ ਨੇ। ਮੈਂ ਦੱਸਦਾ ਤੁਹਾਨੂੰ, ਇੱਕ ਬੜੀ ਵੱਡੀ ਇੱਕ ਸਾਜ਼ਿਸ਼ ਆ। ਇਸ ਸਾਜ਼ਿਸ਼ ਦੇ ਤਹਿਤ ਇਸ ਗੱਲ ਨੂੰ, ਕਿਉਂਕਿ ਜਿਹੜੀ ਰਿਪੋਰਟ ਆ, ਰਿਪੋਰਟ ਤੇ ਪਹਿਰਾ ਦੇ ਰਹੀ ਆ ਕੌਮ, ਅਕਾਲ ਤਖਤ ਨੇ ਨੋਟਿਸ ਲੈ ਲਿਆ, ਸ਼੍ਰੋਮਣੀ ਕਮੇਟੀ ਕੰਮ ਕਰ ਰਹੀ ਆ, ਵਕੀਲਾਂ ਨੇ ਆਪਣੀ ਜਿਹੜੀ ਆ ਉਹ ਤਿਆਰੀ ਸ਼ੁਰੂ ਕਰ ਦਿੱਤੀ ਆ। ਇਹਦੇ ਨਾਲ ਜਿਵੇਂ ਪਿਛਲੇ ਦਿਨਾਂ 'ਚ ਕੁਝ ਕੋਰਟਾਂ ਨੇ ਜਿਹੜੇ ਝੂਠੇ ਮੁਕਾਬਲੇ ਹੋਏ, ਉਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ, ਉਹਨਾਂ ਨੂੰ ਸਜ਼ਾ ਹੋ ਰਹੀ ਆ। ਇਸ ਗੱਲ ਲਈ ਜਿਨ੍ਹਾਂ ਲੋਕਾਂ ਨੇ ਜ਼ਬਰ ਕੀਤਾ, ਜ਼ੁਲਮ ਕੀਤਾ, ਜਿਨ੍ਹਾਂ ਸਰਕਾਰਾਂ ਨੇ ਕੀਤਾ, ਉਹਨਾਂ ਨੂੰ ਅੱਜ ਫਿਕਰ ਲੱਗਾ ਤੇ ਉਹ ਇਸ ਮਾਮਲੇ ਨੂੰ ਉਲਝਾਉਣ ਵਾਸਤੇ। ਹੁਣ ਮੈਂ ਹੈਰਾਨ ਆ ਇਸ ਗੱਲ ਲਈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਨਾ ਮੈਂ ਉਲਝਣਾ ਚਾਹੁੰਦਾ ਸੀ, ਪਰ ਤੁਸੀਂ ਸਵਾਲ ਕੀਤਾ। ਅੱਜ ਕੋਈ ਵੀ ਜਿਹੜਾ ਸਵਰਨ ਸਿੰਘ ਘੋਟਲੇ ਦਾ ਨਾਂ ਲੈਂਦਾ ਦਿਖਾ ਦਿਓ, ਉਹਦਾ ਕੋਈ ਜ਼ਿਕਰ ਨਹੀਂ ਕਰਨਗੇ। ਜਿਹੜਾ ਉੱਥੇ ਸਾਡਾ ਡੀਐਸਪੀ ਸੋਢੀ ਸੀ, ਉਹਦਾ ਕੋਈ ਜ਼ਿਕਰ ਨਹੀਂ ਕਰਨਗੇ।
ਹੂੰ
ਉਹ ਸਰਕਾਰ ਦਾ ਬੇਅੰਤ ਸਿੰਘ ਦਾ ਕੋਈ ਜ਼ਿਕਰ ਨਹੀਂ ਕਰਨਗੇ, ਕੇਪੀਐਸ ਗਿੱਲ ਦਾ ਕੋਈ ਜ਼ਿਕਰ ਨਹੀਂ ਕਰਨਗੇ।
ਨਹੀਂ, ਉਹਦਾ ਜ਼ਿਕਰ ਤਾਂ ਜਿਹੜੇ ਚਸ਼ਮਦੀਦ ਨੇ ਦਰਸ਼ਨ ਸਿੰਘ ਹਠੂਰ, ਉਹਨਾਂ ਨੇ ਕਰਤਾ।
ਨਹੀਂ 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 ਨਹੀਂ, ਉਹਨਾਂ ਨੇ ਕਰਤਾ। ਮੈਂ ਲੋਕਾਂ ਦੀ ਗੱਲ ਕਰਦਾ।
ਹਾਂ।
ਅੱਜ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ, ਮੈਂ ਤਾਂ ਉਹ ਗੱਲ ਮੈਂ ਫਿਰ ਕਹਿਣਾ, ਜਿਨ੍ਹਾਂ ਨੇ ਜੋ ਕੀਤਾ ਉਹ ਸਮੇਂ ਨੇ ਨਿਰਣਾ ਕਰ ਦੇਣਾ।
ਹੂੰ ਹੂੰ
ਪਰ ਅੱਜ ਸਾਨੂੰ ਇਹਨਾਂ ਵਿਵਾਦਾਂ 'ਚ ਪੈਣ ਤੋਂ ਪਹਿਲਾਂ ਸਾਨੂੰ ਇਸ ਗੱਲ ਲਈ ਆਵਾਜ਼ ਉਠਾਉਣੀ ਚਾਹੀਦੀ ਆ ਕਿ ਜਿਨ੍ਹਾਂ ਲੋਕਾਂ ਨੇ ਜ਼ੁਲਮ ਕੀਤਾ, ਅੱਜ ਮੌਕਾ ਬਣਿਆ ਅਕਾਲ ਤਖਤ ਸਾਹਿਬ ਦਾ ਸਾਂਝਾ, ਉਹਨਾਂ ਨੇ ਜਿਹੜਾ ਮਿਸ਼ਨ ਦਿੱਤਾ ਉਸ ਮਿਸ਼ਨ ਦੇ ਲਈ ਆਪਾਂ ਆਵਾਜ਼ ਉਠਾਈਏ, ਨਾ ਕਿ ਇੱਥੇ ਰਾਜਨੀਤਿਕ ਕਹਿੰਦੇ ਦਲਦਲ 'ਚ ਫਸ ਕੇ ਇਸ ਮਾਮਲੇ ਨੂੰ ਹੌਲਾ ਕਰ ਦਈਏ, ਤਾਂ ਕਿ ਇਹ ਨਾ ਹੋਵੇ ਕਿਤੇ ਸਰਕਾਰ ਤੇ ਦਬਾਅ ਘਟ ਜੇ।
ਹੂੰ
ਅੱਜ ਹਾਲਾਤ ਇਸ ਤਰ੍ਹਾਂ ਦੇ ਬਣ ਰਹੇ ਨੇ, ਜਿਹੜੇ ਲੋਕ ਅੱਜ ਦੋਸ਼ੀ ਬਣਨ ਜਾ ਰਹੇ ਨੇ, ਤੁਸੀਂ ਦੇਖੋ ਕਿ ਬਾਹਰ ਬੈਠੇ ਕੁਝ ਲੋਕ ਆ ਜਿਹੜੇ ਅਗਵਾ ਸੀਗੇ, ਉਹਨਾਂ ਤੱਕ ਪਹੁੰਚ ਕਰ ਲਈ ਹੈ। ਇੱਥੇ ਬਹੁਤ ਕੁਝ ਹੋਣਾ ਹਾਲੇ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹਦੇ ਗੱਲ ਨੂੰ ਘੋਟੂਆ ਪੈਣਾ, ਉਹਨੇ ਬਹੁਤ ਕੁਝ ਕਰਨਾ। ਸਾਡੇ ਤੇ ਵੀ ਬੜੇ ਇਲਜ਼ਾਮ ਲੱਗਣੇ, ਸਾਡੇ ਤੇ ਦੂਸ਼ਣ ਵੀ ਲੱਗਣਗੇ। ਸ਼੍ਰੋਮਣੀ ਕਮੇਟੀ ਇਹ ਇੱਕ ਇਸ ਤਰ੍ਹਾਂ ਦਾ ਜਿਹੜਾ ਕਹਿੰਦੇ ਹਾਲਾਤ ਨੇ, ਇਸ ਮਾਮਲੇ ਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕੀਤੀ ਜਾਊ, ਡਾਈਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾਊ।
ਹੂੰ ਨਹੀਂ, ਪਰ ਗਰੇਵਾਲ ਸਾਹਿਬ, ਉਹੀ ਸਵਰਨ ਸਿੰਘ ਘੋਟਣਾ ਜਿਹਨੇ jathedar ਸਾਹਿਬ ਨੂੰ ਕੋਹ ਕੋਹ ਕੇ ਮਾਰਿਆ, ਜਦੋਂ ਉਹ ਮਰਦਾ ਹੈਗਾ ਉਹਦੇ ਭੋਗ ਤੇ ਐਸਜੀਪੀਸੀ ਕੀਰਤਨੀਆ ਸਿੰਘ ਭੇਜਦੀ ਆ, ਦੋ ਸਿੰਘ, ਦੋ
ਕਿਤੇ ਵੀ ਹਿਸਟਰੀ ਦੇ ਅੰਦਰ ਨਾ ਹੋਇਆ ਤੇ ਨਾ ਇਹ ਹੋ ਸਕਦਾ। ਇਹ ਮੈਂ ਕਹਿਣਾ ਵੀ ਨਾ ਹੋਇਆ ਤੇ ਨਾ ਹੋ ਸਕਦਾ ਕਿ ਸ਼੍ਰੋਮਣੀ ਕਮੇਟੀ ਕੀ ਨਾ ਉੱਥੇ ਭੇਜੇ, ਕਿਤੇ ਵੀ ਨਹੀਂ ਹੋ ਸਕਦਾ।
jathedar ਗਰੇਵਾਲ ਸਾਹਿਬ ਬੰਦੇ ਆ ਗਏ, ਬੰਦੇ ਔਨ ਰਿਕਾਰਡ ਆ ਗਏ।
ਬੰਦੇ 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 ਸਾਹਮਣੇ, ਮੈਂ ਕਹਿੰਦਾ ਬੰਦੇ ਸਾਹਮਣੇ ਕਰੋ, ਕੋਈ ਰਿਕਾਰਡ ਤਾਂ ਲਿਆਓ ਨਾ। ਕਿਸੇ ਨੇ ਪਰਸਨਲੀ ਤੌਰ ਤੇ ਕਿਸੇ ਨੂੰ ਭੇਜਿਆ ਸਾਨੂੰ ਨਹੀਂ ਪਤਾ, ਸ਼੍ਰੋਮਣੀ ਕਮੇਟੀ ਦੇ ਰਿਕਾਰਡ 'ਚ ਕੱਢ ਕੇ ਦਿਖਾ ਦਿਓ ਕਿ ਜੇ ਉਹਦੇ
ਉਹਨਾਂ ਨੇ ਤਾਂ ਕਹਿਤਾ ਉਦੋਂ jathedar ਸੀਗੇ ਗੁਰਬਚਨ ਸਿੰਘ, ਉਹਨਾਂ ਨੇ 50,000 ਰੁਪਇਆ ਲਿਆ।
ਉਦੋਂ ਜੋ ਉਹਨਾਂ ਨੂੰ ਪੁੱਛੋ, ਅਸੀਂ ਕਹਿੰਦੇ ਆ ਜੀ ਉਹਨਾਂ ਤੋਂ ਪੁੱਛੋ, ਅਸੀਂ ਤਾਂ ਕਦੋਂ ਕਹਿੰਦੇ ਆ ਵੀ ਨਾ ਪੁੱਛੋ, ਉਹਨਾਂ ਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਦੇ ਰਿਕਾਰਡ 'ਚ ਕਿਤੇ ਡਿਊਟੀ ਲੱਗੀ ਹੋਵੇ ਦਿਖਾ ਦੇਣ। ਕਿਸੇ ਬੰਦੇ ਨੇ ਪਰਸਨਲ ਕੀ ਕੀਤਾ ਕੀ ਨਹੀਂ ਕੀਤਾ, ਉਹਨੂੰ ਘੇਰਾ ਪਾਉਣਾ ਚਾਹੀਦਾ, ਉਹ ਤੋਂ ਸਵਾਲ ਪੁੱਛਣਾ ਚਾਹੀਦਾ। ਅਸੀਂ ਵੀ ਪੁੱਛਾਂਗੇ, ਅਸੀਂ ਵੀ ਇਹ ਗੱਲ ਪੁੱਛਾਂਗੇ ਕਿ ਇਹਦਾ ਜਵਾਬ ਦਿਓ।
ਪਰ ਇੱਕ ਗੱਲ ਤਾਂ ਰਿਕਾਰਡ ਦੇ ਵਿੱਚ ਹੈਗੀ ਆ ਨਾ, ਉਦੋਂ ਅਕਾਲੀ ਸਰਕਾਰ ਸੀ ਤੇ ਉਸੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾਤਾ।
ਬਹੁਤ ਵੱਡੀ ਗਲਤੀ ਸੀ, ਸਭ ਤੋਂ ਵੱਡੀ ਗਲਤੀ ਸੀ ਸਾਡੀ ਅਕਾਲੀ ਸਰਕਾਰ ਬਣਦੀ, ਸਭ ਤੋਂ ਵੱਡੀ ਗਲਤੀ। ਅੱਜ ਨਹੀਂ ਪਹਿਲਾਂ ਵੀ ਕਈ ਵਾਰ ਇਸ ਨੂੰ ਐਕਸੈਪਟ ਕਰ ਚੁੱਕੇ ਹਾਂ। ਇਹੋ ਜਿਹੇ ਮਾੜੇ ਬੰਦਿਆਂ ਦੇ ਕਰਕੇ ਜਿਹੜੇ ਅੱਗੇ ਸਾਨੂੰ ਇਹ ਦਿਨ ਦੇਖਣੇ ਪਏ। ਅਸੀਂ ਤਾਂ ਇਸ ਗੱਲ ਤੋਂ ਭੱਜਦੇ ਹੀ ਨਹੀਂ, ਜਿਹੜੀਆਂ ਗਲਤੀਆਂ ਹੋਈਆਂ ਉਹ ਗਲਤੀਆਂ ਹੀ ਸੀਗੀਆਂ।
ਐਸਜੀਪੀਸੀ ਤੇ ਅਕਾਲੀ ਦਲ jathedar ਕੌਂਕੇ ਨੂੰ, jathedar ਮਨੋਚਹਿਲ ਨੂੰ jathedar ਮੰਨਦੀ ਹੈ।
ਦੇਖੋ ਜੀ ਗੱਲ ਇਹ ਆ, ਇਸ ਗੱਲ 'ਚ ਨਾ ਇਸ ਵਿਵਾਦ 'ਚ ਨਹੀਂ ਪੈਣਾ ਚਾਹੀਦਾ। ਮੈਂ ਤਾਂ ਦੱਸਦਾ ਤੁਹਾਨੂੰ ਜ਼ਿਕਰ ਕਰਦਾ ਕਿ ਐਸਜੀਪੀਸੀ ਦਾ ਇੱਕ ਸਿਸਟਮ ਹੈ, ਉਸ ਦੇ ਵਿਧੀ ਵਿਧਾਨ ਮੁਤਾਬਕ ਕਿਰਪਾਲ ਸਿੰਘ ਜੀ ਉੱਥੇ jathedar ਸਨ, ਠੀਕ ਹੈ ਜੀ।
ਜੀ
ਜਦੋਂ ਬਲੂ ਸਟਾਰ ਹੋ ਜਾਂਦਾ, ਉਸ ਤੋਂ ਬਾਅਦ ਸਿੱਖਾਂ ਦੀਆਂ ਭਾਵਨਾਵਾਂ ਆਪਣੇ ਤੌਰ ਤੇ ਇਕੱਤਰ ਹੁੰਦੀਆਂ ਨੇ। ਇਹ 86 26 ਜਨਵਰੀ ਨੂੰ ਉੱਥੇ ਇੱਕ ਸਰਬੱਤ ਖਾਲਸਾ ਸੱਦਿਆ ਜਾਂਦਾ।
ਜੀ ਸਰਬੱਤ ਖਾਲਸਾ ਜੀ
ਉਹ ਸਰਬੱਤ ਖਾਲਸਾ ਦੇ ਵਿੱਚ jathedar ਜਸਵੀਰ ਸਿੰਘ ਰੋਡੇ ਨੂੰ jathedar ਦੇ ਤੌਰ ਤੇ ਐਲਾਨ ਕੀਤਾ ਜਾਂਦਾ। ਇੱਕ 5 ਮੈਂਬਰੀ ਕਮੇਟੀ ਬਣਾਈ ਜਾਂਦੀ ਆ।
ਜੀ।
ਉਹ ਕਹਿੰਦੇ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹਦਾ ਜਿਹੜਾ ਪ੍ਰਬੰਧ ਖਤਮ ਤੇ 5 ਮੈਂਬਰੀ ਕਮੇਟੀ ਚਲਾਏਗੀ।
ਜੀ ਜੀ।
ਉਦੋਂ ਇੱਕ ਫੈਸਲਾ ਕਰਦਾ ਸਰਬੱਤ ਖਾਲਸਾ, ਉਹ ਇਹ ਫੈਸਲਾ ਕਰਦਾ ਕਿ ਜਿਹੜੇ jathedar ਰੋਡੇ ਨੇ ਉਹਨਾਂ ਤੋਂ ਬਾਅਦ ਐਕਟਿੰਗ ਜਿਹੜੇ ਆ ਉਹ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਲਾਇਆ ਗਿਆ, ਜਿਨ੍ਹਾਂ ਦੀ ਸਰਪ੍ਰਸਤੀ ਹੇਠ, ਜਿਨ੍ਹਾਂ ਦੇ ਪ੍ਰਬੰਧਾਂ ਹੇਠ, ਜਿਨ੍ਹਾਂ ਦੀ ਦੇਖ ਰੇਖ ਹੇਠ ਸ੍ਰੀ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਕੀਤੀ ਗਈ, ਸਰਕਾਰ ਦਾ ਅਕਾਲ ਤਖਤ ਢਾਇਆ।
ਜੀ ਕਾਰਜਕਾਰੀ ਜੀ, ਹੂੰ ਹੂੰ
ਵੱਡੀ ਗੱਲ ਆ। ਉਦੋਂ ਬਾਅਦ ਕਰੀਬ ਕਰੀਬ ਉਦੋਂ 8-9 ਮਹੀਨੇ ਬਾਅਦ ਲਾ ਲਓ, ਗੁਰਚਰਨ ਸਿੰਘ ਟੌੜਾ ਦੁਬਾਰਾ ਪ੍ਰਧਾਨ ਚੋਣ ਹੁੰਦੀ ਆ, ਉਹ ਦੁਬਾਰਾ ਪ੍ਰਧਾਨ ਬਣ ਜਾਂਦੇ ਨੇ। ਉਹ ਫਿਰ ਪੰਥ ਨੂੰ ਇਕੱਠਾ ਕਰਦੇ ਆ। ਪੰਥ ਦੇ ਫੈਸਲੇ ਨੂੰ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਜਸਵੀਰ ਸਿੰਘ ਰੋਡੇ ਨੂੰ ਅਸੀਂ ਅਧਿਕਾਰਤ ਤੌਰ ਤੇ jathedar ਮੰਨਦੇ ਆ, ਜੋ ਪ੍ਰਕਿਰਿਆ ਸਿਸਟਮ ਚੱਲ ਰਿਹਾ, ਠੀਕ ਹੈ ਨਾ, ਉਹਨੂੰ ਬਦਲੋ, ਅੱਜ ਬਦਲੋ, ਕੱਲ ਬਦਲੋ, ਆਉਣ ਵਾਲੇ ਸਮੇਂ 'ਚ ਬਦਲੋ, ਉਹ ਵੱਖਰੀ ਗੱਲ ਆ।
ਹੂੰ ਜੀ,
ਪਰ ਜੋ ਕਾਗਜ਼ੀ ਕਾਰਵਾਈ ਮੁਤਾਬਕ ਸੀ ਉਹ ਉਸ ਦੇ ਮੁਤਾਬਕ ਫਿਰ jathedar ਸਾਹਿਬ ਉਨੀ ਦੇਰ ਰਹਿੰਦੇ ਆ।
ਹੂੰ ਜੀ।
ਉਦੋਂ ਬਾਅਦ ਫਿਰ ਜਿਹੜਾ ਐਕਟਿੰਗ ਪ੍ਰਧਾਨ ਜਿਹੜਾ ਵਾ ਉਹ ਇੱਕ ਫੈਸਲਾ ਹੋ ਜਾਂਦਾ ਕਿ ਜਿਹੜਾ ਸਿੰਘ ਸਾਹਿਬ ਜਿਹੜੇ ਸਾਹਿਬ ਸਿੰਘ ਜੀ ਨੂੰ ਬਦਲਤਾ ਜਾਂਦਾ ਤੇ ਜਿਹੜਾ ਕਿਰਪਾਲ ਸਿੰਘ ਨੂੰ ਜਿਹੜਾ ਉਹ ਦੋਨਾਂ ਨੂੰ ਬਦਲਤਾ ਜਾਂਦਾ।
ਹੂੰ ਹੂੰ
ਉਹ ਸਮਝੌਤੇ ਤਹਿਤ ਇੱਕ ਫੈਸਲਾ ਹੁੰਦਾ ਕਿ ਜਿਹੜੇ ਰਾਗੀ ਦਰਸ਼ਨ ਸਿੰਘ ਆ ਉਹਨਾਂ ਨੂੰ ਐਕਟਿੰਗ ਪ੍ਰਧਾਨ ਜੋ ਸ਼੍ਰੋਮਣੀ ਕਮੇਟੀ ਦੇ ਸਿਸਟਮ ਦੇ ਵਿਧੀ ਵਿਧਾਨ ਦੇ ਮੁਤਾਬਕ ਉਹਨਾਂ ਨੂੰ ਲਾਇਆ ਜਾਂਦਾ ਵਾ, ਤੇ ਦੂਜੇ ਪਾਸੇ ਗਿਆਨੀ ਪੂਰਨ ਸਿੰਘ ਹੋਣੀ ਉਹ ਜਿਹੜੇ ਆ ਉਹਨਾਂ ਨੂੰ ਕੀ ਨਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਲਾਇਆ ਜਾਂਦਾ।
ਹੂੰ ਜੀ ਹੂੰ ਹੂੰ
ਸੋ ਦੇਖੋ, ਸਾਡੇ ਮਨ 'ਚ jathedar ਸਾਹਿਬ ਲਈ ਵੱਡਾ ਮਾਣ ਹੈ ਤੇ ਸਤਿਕਾਰ ਹੈ।
ਹੂੰ ਹੂੰ
ਜਿਹੜੀ ਉਹ ਕਾਗਜ਼ੀ ਪ੍ਰਕਿਰਿਆ ਵਾ ਉਹਦੇ 'ਚ ਸ਼੍ਰੋਮਣੀ ਕਮੇਟੀ 'ਚ ਨਹੀਂ ਹੈ, ਉਸ ਪ੍ਰਕਿਰਿਆ 'ਚ ਓਨੀ ਦੇਰ ਕਿਰਪਾਲ ਸਿੰਘ ਬੋਲਦੇ ਨੇ, ਪਰ ਸਾਡੇ ਲਈ ਉਹਨਾਂ ਦੇ ਸਤਿਕਾਰ ਕੋਈ ਘੱਟ ਨਹੀਂ ਹੈਗਾ।
ਜੀ ਹੂੰ
ਤੋਂ ਉਦੋਂ ਬਾਅਦ ਜਿਹੜਾ ਜਿਵੇਂ ਜਿਵੇਂ ਚੱਲੀ ਹੈ ਪ੍ਰਕਿਰਿਆ, ਉਹੀ ਜਸਵੀਰ ਸਿੰਘ ਰੋਡੇ ਨੂੰ ਦੁਬਾਰਾ ਸ਼੍ਰੋਮਣੀ ਕਮੇਟੀ ਨੇ ਮਾਨਤਾ ਦਿੱਤੀ ਹੈ, ਇੱਕ ਸਮਝੌਤਾ ਹੋਇਆ ਬੈਠ ਕੇ, ਉਹ ਫੈਸਲੇ ਉਹਨਾਂ ਸਮੇਂ ਦੇ ਸੀ, ਚੰਗੇ ਫੈਸਲੇ ਸੀ।
ਹੂੰ ਹੂੰ
ਤੋਂ ਸਾਡੇ ਲਈ jathedar ਸਾਹਿਬ ਦਾ ਮਾਣ ਤੇ ਸਨਮਾਨ ਘੱਟ ਨਹੀਂ ਹੈਗਾ, ਪਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਿਧੀ ਵਿਧਾਨ ਦੇ ਵਿੱਚ ਲਿਖਤ ਦੇ ਵਿੱਚ ਇਹਨਾਂ ਦਾ ਨਾਂ ਇਹ jathedar ਐਕਟਿੰਗ jathedar ਦੇ ਤੌਰ ਤੇ ਨਹੀਂ ਹੈਗਾ। ਪਰ ਇਸ ਗੱਲ ਨੂੰ ਕੋਈ ਵੱਡਾ ਵਿਵਾਦ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਇੱਕ ਜਿਹੜੀ ਬਹੁਤ ਸਾਲਾਂ ਤੋਂ ਪ੍ਰਕਿਰਿਆ ਚੱਲ ਰਹੀ ਆ ਉਸ ਨੂੰ ਅਸੀਂ ਅੱਜ ਨਹੀਂ ਬਦਲ ਸਕਦੇ, ਪਰ ਸਨਮਾਨ ਤੇ ਸਤਿਕਾਰ ਓਨਾ ਹੀ
ਹੂੰ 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 ਜਿਵੇਂ ਮੈਂ ਅੱਜ ਤੁਹਾਡੀ ਉਹ ਕਲਿੱਪ ਸੁਣ ਰਿਹਾ ਸੀ, ਤੁਹਾਡੀ ਖਬਰ ਵੀ ਲੱਗੀ ਵੀ ਤੁਸੀਂ ਕੋਸ਼ਿਸ਼ ਕੀਤੀ, ਫਿਰ ਜਾ ਕੇ 16-17 ਦੇ ਵਿੱਚ jathedar ਸਾਹਿਬ ਦਾ ਤਸਵੀਰ ਲੱਗਦੀ ਆ ਉੱਥੇ, ਉਹ ਵੀ ਇੰਨਾ ਲੇਟ, ਮਤਲਬ ਇਹ ਤਾਂ ਕੁਛ ਤਾਂ ਗਲਤੀਆਂ ਮੰਨਣੀਆਂ ਪੈਣਗੀਆਂ ਨਾ ਐਸਜੀਪੀਸੀ ਨੂੰ।
ਹੈ। ਨਹੀਂ, ਉਹ ਇਹ ਗੱਲ ਇਹ ਦੇਖੋ ਇਹ ਤਾਂ ਮੈਂ ਤੁਸੀਂ ਸਵਾਲ ਪੁੱਛ ਲਿਆ, ਇਹ ਤਾਂ ਕਹਿੰਦੇ ਹੁੰਦੇ ਆ ਉਹ ਗੱਲ ਉਹ ਹੈਗੀ ਆ ਬਈ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਬਲੈਕ ਥੰਡਰ ਹੁੰਦਾ, ਉਹ ਸਾਰੀਆਂ ਸ਼ਕਤੀਆਂ ਇਸ ਸਿਸਟਮ ਦੇ ਵਿੱਚ ਆਪਣੇ ਆਪ ਨੂੰ ਮਤਲਬ ਕਾਬਜ ਹੋ ਜਾਂਦੀਆਂ।
ਜੀ ਹੂੰ
ਸਰਕਾਰਾਂ ਦਾ ਬੜਾ ਵੱਡਾ ਜ਼ੋਰ ਸੀ। ਸੋ ਉਹ ਤਾਂ ਉਦੋਂ ਮੈਂ ਚਲੋ ਇਸ ਗੱਲ ਨੂੰ ਦੋਸ਼ ਦੀ ਗੱਲ ਨਹੀਂ ਕਰਦਾ, ਜਦੋਂ ਜਸਵੀਰ ਸਿੰਘ ਰੋਡੇ ਨੂੰ ਲਾਇਆ ਜਾਂਦਾ ਤੇ ਦਰਸ਼ਨ ਸਿੰਘ ਜੀ ਨੂੰ ਬਣਾਇਆ ਜਾਂਦਾ, ਉਦੋਂ ਜਿਹੜੀ ਇੱਕ ਉਜਾਗਰ ਸਿੰਘ ਇੱਥੋਂ ਦੇ ਐਕਟਿੰਗ ਪ੍ਰਧਾਨ ਸੀਗੇ ਸ਼੍ਰੋਮਣੀ ਕਮੇਟੀ ਦੇ, ਟੋਹੜਾ ਸਾਹਿਬ ਦੁਬਾਰਾ ਫੜੇ ਗਏ, ਤਾਂ ਉਹਨਾਂ ਨੇ ਇਹ ਗੱਲ ਕੀਤੀ ਕਿ ਇਸ ਨੂੰ ਬੋਰਡ ਬਣਾਉਣ ਦੇ ਵੱਲ ਤੋਰਿਆ ਜਾ ਰਿਹਾ ਸੀ, ਸ਼੍ਰੋਮਣੀ ਕਮੇਟੀ ਭੰਗ ਕਰਦੇ।
ਹੂੰ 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 ਹੂੰ
ਮਤਲਬ ਸਰਕਾਰੀ ਸਿਸਟਮ ਦੀਆਂ ਸਾਜ਼ਿਸ਼ਾਂ ਬਹੁਤ ਵੱਡੀਆਂ ਸੀ।
ਹੂੰ
ਹੁਣ ਇਹੋ ਹੀ ਲਾ ਲਓ ਕਿ ਜਦੋਂ ਤਸਵੀਰ ਦੀ ਗੱਲ ਆਈ ਆ, ਉਦੋਂ ਮੈਂ ਅੰਤਰ ਕਮੇਟੀ ਮੈਂਬਰ ਸੀ ਬਣਨ ਤੋਂ ਜਦੋਂ ਬਣਿਆ ਤੇ ਉਦੋਂ ਤਸਵੀਰ ਦਾ ਸੀ, ਦੇਖੋ ਹੈ ਤਾਂ ਵਿਧੀ ਵਿਧਾਨ ਆ, ਉਧਰ ਹੀ ਪਾਸ ਤਾਂ ਹੁੰਦੀ ਆ।
ਹੂੰ ਹੂੰ
ਉਹ ਤਸਵੀਰ ਮੈਂ ਲੱਗਣ ਦਾ ਜਿਹੜੀ ਇਜਾਜ਼ਤ ਲੈ ਲਈ, ਪ੍ਰਵਾਨ ਕਰ ਲਈ।
ਹੂੰ ਹੂੰ
ਉਸ ਤੋਂ ਬਾਅਦ ਉਹਦੇ ਪਿੱਛੇ ਬੜੀਆਂ ਸ਼ਕਤੀਆਂ ਨੇ ਕੰਮ ਕੀਤਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੱਖਰੀ ਗੱਲ ਆ, ਪਰ ਵੱਡੇ ਕਹਿੰਦੇ ਕਹਾਉਂਦੇ jathedar ਸ਼੍ਰੋਮਣੀ ਕਮੇਟੀ ਦਾ ਇੱਕ ਜਿਵੇਂ ਕਹਿੰਦੇ ਤੇ
ਨਹੀਂ, ਜਿਹੜੀਆਂ ਸ਼ਕਤੀਆਂ ਤੁਸੀਂ ਗੱਲ ਕਰਦੇ ਹੋ ਅਕਾਲੀ ਦਲ ਬਾਦਲ ਦੀ ਹੋਣਗੇ ਸ਼ਕਤੀਆਂ ਵਾਲੇ ਤਾਂ, ਜਦੋਂ ਸਿਸਟਮ ਹੀ ਐਸਜੀਪੀਸੀ ਦੇ ਉੱਤੇ।
ਨਹੀਂ ਅਕਾਲੀ ਦਲ ਬਾਦ, ਮੈਨੂੰ ਇਹੋ ਹੀ ਮੈਂ ਗੱਲ ਕਰਨੀ ਚਾਹੁੰਦਾ ਕਿ ਉਸ ਸਮੇਂ ਦੇ ਕਈ ਐਸੇ ਲੋਕ ਸੀਗੇ ਜਿਹੜੇ ਅਕਾਲੀ ਦਲ ਬਾਦਲ ਦੇ ਨਾ ਪਹਿਲਾਂ ਸੀਗੇ ਤੇ ਨਾ ਅੱਜ ਸੀ, ਕਦੇ ਕਦਾਈ ਭੁਲੇਖੇ ਨਾਲ ਆਉਂਦੇ ਰਹਿੰਦੇ ਹੋਣਗੇ, ਦਬਾਅ ਕੋਈ ਮੌਕਾ ਪ੍ਰਸਤੀ ਕਰਦੇ ਰਹਿੰਦੇ ਹੋਣਗੇ।
ਹਾਂ ਹੂੰ ਹੂੰ
ਪਰ ਮੈਨੂੰ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਜਦੋਂ ਮੈਨੂੰ ਇਹ ਤਰੀਕਾ ਪਹਿਲੀ ਤਰੀਕ ਤੇ ਕੰਮ ਕੈਂਸਲ ਹੋ ਜਾਂਦਾ, ਫਿਰ ਦੂਜੀ ਤਰੀਕ ਪੈਂਦੀ ਆ, ਫਿਰ ਕੈਂਸਲ ਹੋ ਜਾਂਦਾ। ਫਿਰ ਤੀਜੀ ਤਰੀਕ ਤੇ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਹਦੇ ਪਿੱਛੇ ਰੁਕਾਵਟ ਪਾ ਰਹੇ ਆ, ਫਿਰ ਉਹ ਰੁਕਾਵਟ ਮੈਂ ਚੈੱਕ ਕਰਦਾ, ਫਿਰ ਇਹ ਦੇਖਦਾ ਵੀ ਕੌਣ ਪਾ ਰਿਹਾ।
ਹੂੰ ਹੂੰ
ਤੇ ਫਿਰ ਮੈਨੂੰ ਹੈਰਾਨੀ ਹੋਈ ਕਿ ਉਹ ਵੱਡੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਆ, ਆਪਣੇ ਆਪ ਨੂੰ jathedar ਕਹਾਉਣ ਵਾਲੇ ਲੋਕ ਆ, ਆਪਣੇ ਆਪ ਨੂੰ ਵੱਡੀਆਂ ਧਾਰਮਿਕ ਸੰਸਥਾਵਾਂ ਦੇ ਆਗੂ ਕਹਾਉਣ ਵਾਲੇ ਲੋਕ ਆ, ਜਿਹੜੇ ਇਸ ਗੱਲ 'ਚ ਰੁਕਾਵਟ ਬਣ ਰਹੇ ਨੇ।
ਹੂੰ ਹੂੰ ਹੂੰ
ਪਰ ਉਦੋਂ ਫਿਰ ਠੀਕ ਆ ਕਿ ਮੇਰੀ ਵੀ ਇੱਜ਼ਤ ਦਾ ਸਵਾਲ ਸੀ, ਪਰ ਮੈਂ jathedar ਸਾਹਿਬ ਲਈ ਮੇਰੇ ਮਨ ਦੇ ਵਿੱਚ ਅਸੀਂ ਉਹਨਾਂ ਦੀ ਅਗਵਾਈ ਵਿੱਚ ਬਹੁਤ ਵੱਡੀ ਲੜਾਈ ਲੜੀ ਹੈ।
ਹੂੰ
jathedar ਸਾਹਿਬ ਦਾ ਸਾਡੇ ਨਾਲ ਬਹੁਤ ਪਿਆਰ ਹੁੰਦਾ ਸੀ।
ਹੂੰ
ਜੇਲ੍ਹ ਜਾਣ ਤੋਂ ਪਹਿਲਾਂ, ਜੋਧਪੁਰ ਜਾਣ ਤੋਂ ਪਹਿਲਾਂ ਜਾਂ ਉਦੋਂ ਬਾਅਦ ਵੀ ਸਾਡਾ ਬਹੁਤ ਚੰਗਾ ਰਿਸ਼ਤਾ ਰਿਹਾ। ਸੋ ਇਸ ਕਰਕੇ ਉਹਨਾਂ ਦੀ ਤਸਵੀਰ ਲਾਉਣਾ ਮੇਰਾ ਫਰਜ਼ ਸੀ।
ਹੂੰ
ਉਸ ਗੱਲ ਲਈ ਮੈਂ ਅਖੀਰ ਤੇ ਇਹ ਗੱਲ ਕਹਿ ਤੀ ਵੀ ਮੇਰਾ ਅਸਤੀਫਾ ਹੋਊਗਾ ਜੇ ਤੁਸੀਂ ਇਸ ਗੱਲ ਨੂੰ ਕਿ ਨਾ ਕਿਤੇ ਮਤਲਬ ਮੁਲਤਵੀ ਕਰ ਦਿਓ।
ਜੀ।
ਫਿਰ ਉਹਦਾ ਦਬਾਅ ਵੀ ਬਣਿਆ ਤੇ ਦਬਾਅ ਬਣਨਾ ਲਾਜ਼ਮੀ ਸੀਗਾ ਤੇ ਬਣਾਉਣਾ ਵੀ ਲਾਜ਼ਮੀ ਸੀ, ਤਸਵੀਰ ਲੱਗੀ ਫਿਰ।
ਹਾਂ ਜੀ। ਇੱਕ ਹੋਰ ਜਿਹੜੀ ਗੱਲ ਜੱਗ ਜ਼ਾਹਰ ਆ, ਜਿਵੇਂ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਵੀ ਨੇੜੇ ਹੋ, ਉਦੋਂ ਨਹੀਂ ਤੁਸੀਂ ਰੋਕਿਆ ਵੀ ਤੁਸੀਂ ਸੁਮੇਧ ਸਿੰਘ ਸੈਣੀ ਨੂੰ ਭਾਈ ਡੀਜੀਪੀ ਲਾ ਰਹੇ ਹੋ, ਸਾਡਾ ਤਾਂ ਇਹ ਬੰਦਿਆਂ ਨੇ ਨਸਲਕੁਸ਼ੀ ਕੀਤੀ ਆ, ਸਾਡੇ ਸਿੰਘਾਂ ਨੂੰ ਮਾਰਿਆ ਹੈਗਾ। jathedar ਸਾਹਿਬ ਦੇ ਮੂੰਹ ਤੇ ਇੱਕ ਵਾਰ ਤੋਂ ਤੁਹਾਨੂੰ ਪਤਾ ਹੋਊ 91 ਦੇ ਵਿੱਚ ਮੂੰਹ ਦੇ ਉੱਤੇ ਮਤਲਬ ਆਪਦੀ ਸਿਗਰਟ ਦਾ ਧੂੰਆਂ ਛੱਡਤਾ ਸੀਗਾ। ਮਤਲਬ ਉਦੋਂ ਕੀ ਹੋਇਆ ਫਿਰ ਗਰੇਵਾਲ ਸਾਹਿਬ ਨੂੰ?
ਦੇਖੋ ਗੱਲ ਇਹ ਆ,
ਮਤਲਬ ਉਹ ਜਿਹੜੀ ਅੰਦਰ ਆਤਮਾ ਦੀ ਆਪਣੀ, ਤੁਸੀਂ ਕਿਹਾ ਵੀ ਅੰਦਰ ਆਤਮਾ ਉਦੋਂ ਜਾਗ ਗਈ ਜਦੋਂ ਤਸਵੀਰ ਦੀ ਗੱਲ ਸੀ।
ਦੇਖੋ ਮੈਂ ਇੱਕ ਗੱਲ ਕਲੀਅਰ ਕਹਿ ਦਿਆਂ ਕਿ ਜੇ ਤੁਸੀਂ ਇਹ ਕਹੋ ਕਿ ਮੇਰੀ ਬਹੁਤ ਵੱਡੀ ਪਹੁੰਚ ਆ ਤੇ ਮੇਰੀ ਹਰ ਗੱਲ ਜਿਹੜੀ ਆ ਸੁਣੀ ਜਾਂਦੀ ਆ, ਇਹ ਗੱਲ ਉਨੀ ਨਹੀਂ, ਸਮੇਂ ਦੇ ਨਾਲ ਆਉਂਦੀ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਉਹਨਾਂ ਸਮਿਆਂ ਦੇ ਵਿੱਚ ਸਾਡੀ ਇੱਕ ਆਦਤ ਆ ਕਿ ਅਸੀਂ ਕੋਈ ਬਹੁਤ ਵੱਡੀ ਚਮਚਾਗਿਰੀ ਕਰਕੇ ਨਹੀਂ ਕੰਮ ਕਰ ਸਕਦੇ, ਠੀਕ ਹੈ ਨਾ।
ਜੀ।
ਆਪਣੀ ਇੱਕ ਰਾਏ ਆ, ਉਹ ਰਾਏ ਦੇਣੀ ਬਣਦੀ ਆ, ਉਸ ਟਾਈਮ ਤੇ ਨਹੀਂ ਮੰਨੀ ਗਈ ਤੇ ਜੇ ਨਹੀਂ ਮੰਨੀ ਉਹਨਾਂ ਨੇ ਰਾਏ ਤੇ ਅੱਜ ਅਸੀਂ ਆਹ ਦਿਨ ਦੇਖ ਰਹੇ ਹਾਂ।
ਹੂੰ ਹੂੰ
ਤੋ ਆਉਣ ਵਾਲੇ ਦਿਨਾਂ ਦੇ ਅੰਦਰ ਚੰਗੀ ਗੱਲ ਆ, ਕੌਮ ਦੀ ਜਿਹੜੀ ਜਥੇਬੰਦੀ ਆ ਉਹ ਮਜ਼ਬੂਤ ਹੋਵੇ, ਸੁਧਾਰ ਲਿਆਉਣ ਚੰਗੀ ਗੱਲ ਆ, ਪਰ ਜਿਹੜੀਆਂ ਪਿਛਲੀਆਂ ਕੀਤੀਆਂ ਸਾਡੀਆਂ ਗਲਤੀਆਂ ਵਾ ਉਹਨਾਂ ਕਰਕੇ ਅਸੀਂ ਇਹ ਦਿਨ ਦੇਖੇ ਆ।
ਹੂੰ ਜਿਹੜਾ jathedar ਸਾਹਿਬ ਦੀ ਹੁਣ ਜ਼ਿੰਦਗੀ ਦੀ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਬਹੁਤ ਨੇੜਿਓਂ ਵਿਚਰੇ ਹੋ, ਹੋ ਸਕਦਾ ਤੁਸੀਂ ਜੇਲ੍ਹ ਵੀ ਤੁਸੀਂ ਉਹਨਾਂ ਦੇ ਨਾਲ ਕੱਟੀ ਆ। ਇਹ ਜਿਹਾ ਕੀ ਸੀ ਮਤਲਬ ਜਿਹੜਾ ਅੱਜ ਤੱਕ ਕਾਰਨ ਹੀ ਨਹੀਂ ਪਤਾ ਲੱਗ ਸਕਿਆ ਵੀ ਉਹਨਾਂ ਨੂੰ ਪੁਲਿਸ ਲੈ ਕੇ ਜਾਂਦੀ ਸੀ, ਫਿਰ ਇੱਕ ਵਾਰ ਵੀ ਉਹਨਾਂ ਦੀ ਕਦੇ ਜ਼ਮਾਨਤ ਨਹੀਂ ਹੋਈ, ਉਹ ਵੀ ਛੱਡ ਦਿੱਤਾ ਜਾਂਦਾ ਸੀ, ਮਤਲਬ ਕਾਰਨ ਕੀ ਸੀ ਇਹ ਜਿਹਾ?
ਦੇਖੋ ਜੀ, jathedar ਸਾਹਿਬ ਇੱਕ ਸੱਚੇ ਤੇ ਸੁੱਚੇ ਇਨਸਾਨ ਸੀ ਤੇ ਕਹਿਣੀ ਤੇ ਕਰਨੀ ਦੇ ਪੂਰੇ ਸੀ।
ਹੂੰ ਜੀ
ਉਹ ਕਦੇ ਵੀ ਧਰਮ ਦੇ ਮਾਮਲੇ 'ਚ ਜਾਂ ਗੁਰਸਿੱਖੀ ਦੇ ਸਬੰਧ ਦੇ ਵਿੱਚ ਨਾ ਉਹ ਗੱਲ ਸੁਣਦੇ ਸੀ ਤੇ ਨਾ ਉਹ ਕਿਸੇ ਨੂੰ ਮਾੜਾ ਕਹਿੰਦੇ ਸੀ, ਠੀਕ ਹੈ ਨਾ।
ਜੀ।
ਉਹਨਾਂ ਦੀ ਜਿਹੜੀ ਇਹ ਸੱਚਾਈ ਸੀ, ਉਹ ਸੱਚਾਈ ਜਿਹੜੀ ਮੌਕੇ ਦੇ ਸਿਸਟਮ ਨੂੰ ਨਹੀਂ ਸੀ ਪਰਵਾਹ।
ਹੂੰ
ਹੁਣ ਕੋਈ ਵੀ ਆ ਗਿਆ ਉਹਨਾਂ ਦੇ ਘਰੇ, ਮੰਨ ਲਓ ਭਾਵੇਂ ਉਹ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਆ ਗਿਆ ਤੇ ਭਾਵੇਂ ਕੋਈ ਘਾਹੀ ਆ ਗਿਆ, ਤੇ ਜੇ ਪ੍ਰਸ਼ਾਦਾ ਛਕਣ ਆ ਗਿਆ ਤਾਂ ਉਹਨਾਂ ਨੇ ਛਕਾਉਣਾ ਹੀ ਆ।
ਹੂੰ ਹੂੰ
ਤੇ ਇਸ ਗੱਲ ਤੇ ਵੀ ਮੁੱਕਰਨਾ ਨਹੀਂਗਾ ਵੀ ਭਾਈ ਆਏ ਸੀ ਸਾਡੇ ਕੋਲ ਪ੍ਰਸ਼ਾਦਾ ਛਕ ਕੇ ਗਏ।
ਹੂੰ
ਉਹ ਕਿਸੇ ਮਾਰਾਮਾਰੀ 'ਚ ਜਾਂ ਕਿਸੇ ਇਹੋ ਜਿਹੇ ਸਿਸਟਮ ਦੇ ਵਿੱਚ ਸ਼ਾਮਲ ਨਹੀਂ ਸੀ ਉਹ, ਕਿਉਂਕਿ ਜਿਹੜਾ ਗੁਰੂ ਦਾ ਦਿੱਤਾ ਸਿਧਾਂਤ ਆ ਉਸ ਸਿਧਾਂਤ ਤੇ ਪਹਿਰੇਦਾਰੀ ਕਰਦੇ ਸੀ।
ਜੀ। ਜੀ।
ਅੱਜ ਜੇ ਅਸੀਂ ਕਹਿ ਲਈਏ ਜੀ ਹਿੰਦੂ ਦੇ ਖਿਲਾਫ ਸੀ ਜਾਂ ਲੋਕ ਸੰਤਾਂ ਨੂੰ ਹਿੰਦੂਆਂ ਦੇ ਖਿਲਾਫ ਬਣਾਈ ਜਾਂਦੇ ਆ ਉਹਦੇ ਖਿਲਾਫ, ਜਦੋਂ ਕਿ ਸੰਤ ਮਹਾਂਪੁਰਸ਼ਾਂ ਨੇ ਜਿਹੜੀ ਲੜਾਈ ਲੜੀ, ਜਿਹੜਾ ਸੰਘਰਸ਼ ਸੀ, ਉਹ ਗੁਰੂ ਦੇ ਦਿੱਤੇ ਉਸ ਰਸਤੇ ਦਾ ਸੰਘਰਸ਼ ਸੀ, ਉਹ ਹਿੰਦੂ ਖਿਲਾਫ ਨਹੀਂ ਸੀ, ਉਹ ਉਸ ਉੱਥੇ ਬੈਠੇ ਗੱਦੀ ਤੇ ਬੈਠੇ ਜ਼ਾਲਮ ਲੋਕਾਂ ਦੇ ਖਿਲਾਫ ਸੀ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਸਿਧਾਂਤ ਆ, ਉਹ ਇਸ ਕਰਕੇ ਸਿੰਘ ਸਾਹਿਬ ਦਾ ਕਿਸੇ ਨਾਲ ਵਿਰੋਧ ਨਹੀਂ ਸੀ, ਕੁਝ ਨਹੀਂ ਸੀ। ਪਰ ਜਿਹੜੀ ਗੱਲ ਉਹਨਾਂ ਨੇ ਕਹੀ ਸੀ, ਕਦੇ ਕਿਸੇ ਨੂੰ ਰੋਕਦੇ ਨਹੀਂ ਸੀ ਉਹ। ਜਿਹੜਾ ਵੀ ਸਿੰਘ ਕੋਈ ਖਾੜਕੂ ਸਿੰਘ ਆਉਂਦੇ ਸੀ, ਘਰੇ ਆਉਂਦੇ ਸੀ, ਪ੍ਰਸ਼ਾਦਾ ਪਾਣੀ ਛਕਦੇ ਸੀ। ਇਹੋ ਹੀ ਗੱਲ ਬਣੀ ਸੀ ਜਦੋਂ ਉਹਨਾਂ ਨੇ ਪੁੱਛਿਆ ਵੀ ਹਾਂ ਫਲਾਣੇ ਆਏ ਸੀ, ਉਹ ਕਹਿੰਦੇ ਜੀ ਆਏ ਸੀ, ਪ੍ਰਸ਼ਾਦਾ ਛਕ ਕੇ ਗਏ, ਕਿ ਕਿੱਥੋਂ ਆਏ ਸੀ ਪਤਾ ਨਹੀਂ, ਕਿੱਥੇ ਗਏ ਪਤਾ ਨਹੀਂ, ਕੀ ਕੀਤਾ ਇਹ ਪਤਾ ਨਹੀਂ।
ਹੂੰ
ਤੋ ਇਹ ਗੱਲਾਂ ਜਿਹੜੀਆਂ ਉਹਨਾਂ ਦੀਆਂ, ਉਹਨਾਂ ਦੀ ਇੱਕ ਜਿਹੜੀ ਬੇਬਾਕ ਕੌਮ ਪ੍ਰਸਤੀ ਤੇ ਜੀਵਨ ਦੀ ਗੁਰਸਿੱਖੀ ਜੀਵਨ ਦਾ ਜਿਹੜਾ ਧਾਰਨੀ ਹੋਣਾ, ਉਸ ਗੱਲ ਦਾ ਜਿਵੇਂ ਕਹਿੰਦੇ ਨੇ ਨਾ ਵੀ ਇਹ ਜਿਹੜੇ ਕਿਉਂਕਿ ਅਫਸਰ ਜਿਹੜੇ ਸੀ ਉਹ ਇੰਨੇ ਕੁ ਜ਼ਿਆਦਾ ਆਪਣੇ ਆਪ ਨੂੰ ਹੰਕਾਰ ਗਏ ਸੀਗੇ, ਕਿਉਂਕਿ ਵੀ ਅੱਜ ਸੱਤਾ ਹੀ ਸਾਡੇ ਕੋਲੇ ਆ, ਅੱਜ ਸਾਰਾ ਪ੍ਰਬੰਧ ਹੀ ਸਾਡੇ ਕੋਲੇ ਆ, ਅਸੀਂ ਜੋ ਚਾਹੀਏ ਉਹ ਕਰ ਸਕਦੇ ਹਾਂ।
ਹੂੰ
ਉਸ ਕਾਰਨ ਕਰਕੇ ਉਹਨਾਂ ਦੀ ਅੱਖਾਂ 'ਚ ਰੜਕਦੇ ਸੀ ਸਿੰਘ ਸਾਹਿਬ।
ਹੁਣ ਐਸਜੀਪੀਸੀ ਇਹ ਕੋਸ਼ਿਸ਼ ਕਰੂਗੀ ਜਿਵੇਂ jathedar ਸਾਹਿਬ ਦਾ ਪੁਲਿਸ ਰਿਕਾਰਡ ਦੇ ਵਿੱਚ ਇੱਕ ਭਗੌੜਾ ਪੀਓ ਹਜੇ ਵੀ ਉਹ ਕਰਾਰ ਨੇ, ਉਸ ਨੂੰ ਪਾਸੇ ਰਿਕਾਰਡ ਸਾਫ਼ ਕਰਾਉਣ ਦੀ।
ਨਹੀਂ, ਜਦੋਂ ਇਹ ਇਸ ਰਿਪੋਰਟ ਦੇ ਉੱਤੇ ਸਾਰੀ ਤਿਆਰੀ ਕਰ ਰਹੇ ਹਾਂ, ਜਦੋਂ ਅਸੀਂ ਉਹ ਸਰਕਾਰ ਦੀ ਰਿਪੋਰਟ ਆ, IPS ਅਫਸਰ ਦੀ ਰਿਪੋਰਟ ਆ, ਇੱਕ ਵੱਡੇ ਰੈਂਕ ਵਾਲੇ ਦੀ ਰਿਪੋਰਟ ਆ, ਉਸ ਰਿਪੋਰਟ ਦੇ ਤਹਿਤ ਅਸੀਂ ਕਹਾਂਗੇ ਕਿ ਤੁਸੀਂ ਜੀ ਇਹ ਪਰਚਾ ਦਰਜ ਕਰੋ।
ਜੀ। ਹੂੰ
ਜਦੋਂ ਪਰਚਾ ਕਰੋਗੇ ਤਾਂ ਉਹ ਗੱਲ ਆਪੇ ਹੀ ਖਤਮ ਹੋ ਜਾਣੀ ਆ, ਉਹ ਤਾਂ ਗੱਲ ਆਪੇ ਹੀ ਖਤਮ ਹੋ ਜਾਣੀ ਆ।
ਹੂੰ
ਜਦੋਂ ਪਰਚਾ ਦਰਜ ਹੋਣਾ, ਉਹਦੀ ਤਫਤੀਸ਼ ਸ਼ੁਰੂ ਕਰਨਗੇ।
ਹੂੰ ਤੇ ਇਹਨੂੰ ਲੈ ਕੇ ਐਸਜੀਪੀਸੀ ਸਵਾਲ ਕਰੂਗੀ ਵੀ ਇਹ ਰਿਪੋਰਟ ਨੱਪ ਕੇ ਕਿਉਂ ਰੱਖੀ, ਤਿੰਨ ਅਕਾਲੀ ਸਰਕਾਰਾਂ ਲੰਘੀਆਂ, ਦੋ ਕਾਂਗਰਸ ਦੀਆਂ।
ਅੱਜ ਵੀ ਬਹੁਤ ਸਾਰੇ ਗਵਾਹ ਬੈਠੇ ਆ ਜਿਹੜੇ। ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਸਮੇਂ ਨਾਲ ਆਉਣਗੀਆਂ, ਉਹ ਤੁਸੀਂ ਵੀ ਸਵਾਲ ਪੁੱਛੋਗੇ, ਲੋਕ ਵੀ ਇਸ ਗੱਲ ਦਾ ਦੇਣਗੇ।
ਹੂੰ
ਪਰ ਮੈਂ ਚਾਹੁੰਦਾ ਕਿ ਅੱਜ ਸਿਰਫ ਤੇ ਸਿਰਫ ਨਿਸ਼ਾਨਾ ਸਾਡਾ ਹੀ ਹੋਵੇ ਕਿ jathedar ਸਾਹਿਬ ਤੇ ਜ਼ੁਲਮ ਕਰਨ ਵਾਲੇ ਲੋਕਾਂ ਦਾ ਇੱਕ ਮੌਕਾ ਬਣਿਆ, ਉਹਨਾਂ ਦੇ ਖਿਲਾਫ ਕਾਰਵਾਈ ਲਈ ਘੱਟੋ ਘੱਟ ਸਭ ਤੋਂ ਪਹਿਲਾਂ FIR ਦਰਜ ਹੋਵੇ, ਉਸ ਤੋਂ ਬਾਅਦ ਉਹਨਾਂ ਤੇ ਕਾਰਵਾਈ ਦੀ ਗੱਲ ਆਰੰਭੀ ਜਾਵੇ।
ਹੂੰ
ਉਸ ਤੋਂ ਬਾਅਦ ਬੜੇ ਸਵਾਲ ਆਪਾਂ ਕਰਦੇ ਰਵਾਂਗੇ, ਪਹਿਲਾਂ ਵੀ ਕਰਦੇ ਹਾਂ, ਅੱਜ ਵੀ ਕਰਾਂਗੇ ਤੇ ਅਗਾਂਹ ਨੂੰ ਚੱਲਦੇ ਰਹਿਣਗੇ।
ਐਸਜੀਪੀਸੀ ਮੌਜੂਦਾ ਜਿਹੜੇ jathedar ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਇਹ ਬੇਨਤੀ ਕਰਨਗੇ ਵੀ ਜਿਹੜੇ ਉਸ ਵੇਲੇ jathedar ਸੀਗੇ ਗੁਰਬਚਨ ਸਿੰਘ, ਜਿਨ੍ਹਾਂ ਦੇ ਉੱਤੇ ਬਹੁਤ ਸਾਰੇ ਕਿੰਤੂ ਪਰੰਤੂ 2014 ਤੋਂ ਜਦੋਂ ਸਵਰਨ ਸਿੰਘ ਘੋਟਨੇ ਦੀ ਮੌਤ ਹੁੰਦੀ ਆ ਭੋਗ ਨੂੰ ਲੈ ਕੇ, ਉਹਨਾਂ ਨੂੰ ਵੀ ਬੁਲਾਇਆ ਜਾਊਗਾ, ਤਲਬ ਕੀਤਾ ਜਾਊ ਅਕਾਲ ਤਖਤ ਸਾਹਿਬ ਤੇ, ਕਿਉਂਕਿ ਇਹ ਵੀ ਜ਼ਰੂਰੀ ਆ, ਇਹ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਤਾਂ ਸਵਾਲ ਵੱਡਾ ਬਣ ਗਿਆ।
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਕਿ jathedar ਜਿਹੜੇ ਅਕਾਲ ਤਖਤ ਸਾਹਿਬ ਦੇ jathedar ਨੇ, ਉਹਨਾਂ ਦਾ ਆਪਣੇ ਤੌਰ ਤੇ ਹੀ ਬੜੇ ਸਾਰੀਆਂ ਜ਼ਿੰਮੇਵਾਰੀਆਂ ਬਣਦੀਆਂ।
ਜੀ ਜੀ।
ਬਾਕੀ ਜਿਵੇਂ ਜਿਵੇਂ ਕੌਮ ਦੇ ਵੱਲੋਂ ਕੋਈ ਆਵਾਜ਼, ਕੋਈ ਸਵਾਲ ਆਉਣਗੇ, ਸਿੱਧੇ ਤੌਰ ਤੇ ਵੀ ਆਉਣਗੇ, ਸ਼੍ਰੋਮਣੀ ਕਮੇਟੀ ਕੋਲ ਵੀ ਆਉਣਗੇ, ਤੁਹਾਡੇ ਕੋਲ ਵੀ ਆਉਣਗੇ, ਸਾਡੇ ਕੋਲ ਵੀ ਆਉਣਗੇ।
ਹੂੰ
ਉਹ ਗੱਲ ਜਿਹੜੀ ਆ, ਕਿਉਂਕਿ ਅਕਾਲ ਤਖਤ ਸਾਹਿਬ ਦਾ ਸਾਂਝਾ ਵਾ, ਅਸੀਂ ਹਰ ਬੰਦਾ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੇ ਮਨ ਦੀ ਭਾਵਨਾ ਦੱਸ ਸਕਦਾ, ਆਪਣੇ ਮਨ ਦੇ ਅੰਦਰ ਉੱਠੇ ਸਵਾਲ ਦੱਸ ਸਕਦਾ।
ਹੂੰ ਹੂੰ ਹੂੰ
ਉਹ ਸਵਾਲ ਆਉਣਗੇ, ਉਹਨਾਂ ਦੇ ਜਵਾਬ ਵੀ ਆਉਣਗੇ, ਸਿੰਘ ਸਾਹਿਬ ਉਹਨਾਂ ਗੱਲਾਂ ਲਈ ਕਰਨਗੇ।
ਹੂੰ
ਹੁਣ ਇਸ ਗੱਲ ਲਈ ਵੀ ਕੀਤਾ ਹੀ ਆ, ਸਭ ਤੋਂ ਪਹਿਲੀ ਉਹਨਾਂ ਨੇ ਕੰਮ ਹੀ ਇਹ ਕੀਤਾ ਵੀ ਇਹ ਕੰਮ ਸਭ ਤੋਂ ਪਹਿਲਾਂ ਕਰੋ, ਬਾਕੀ ਗੱਲਾਂ ਬਾਅਦ ਚ ਕਰਾਂਗੇ।
ਹੂੰ ਤੇ ਜਿਹੜਾ ਮੁੱਖ ਚਸ਼ਮਦੀਦ ਆ ਦਰਸ਼ਨ ਸਿੰਘ ਹਠੂਰ ਜਿਹੜਾ ਉਦੋਂ ਪੁਲਿਸ ਮੁਲਾਜ਼ਮ ਸੀਗਾ, ਉਹਦੀ ਬਾਂਹ ਐਸਜੀਪੀਸੀ ਫੜੂ। ਉਹਨੂੰ ਵੀ ਅਸੀਂ ਪੁੱਛਿਆ ਸੀ ਵੀ ਤੇਰੇ ਕੋਲੇ ਕੋਈ ਆਇਆ? ਉਹ ਕਹਿੰਦਾ ਵੀ ਮੈਂ ਤਾਂ ਉਦੋਂ ਗਵਾਹੀ ਦਿੱਤੀ ਆ, ਮੇਰਾ ਸਾਰੇ ਕਿਤੇ ਆ, ਮੈਂ ਤਾਂ ਅੱਜ ਵੀ ਉੱਥੇ ਸਟੈਂਡ ਤੇ ਖੜਾ, ਵੀ ਮੇਰੇ ਨਾਲ ਵੀ ਨਹੀਂ ਕੋਈ ਖੜਾ।
ਨਹੀਂ, ਦੇਖੋ ਗੱਲ ਇਹ ਹੈ, ਉਦੋਂ ਤੋਂ ਕੋਈ ਵੀ ਨਹੀਂ ਭੱਜਿਆ, ਸਾਡੇ ਇਸ ਇਲਾਕੇ ਦਾ ਹੀ ਆ, ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਸਾਨੂੰ ਮਿਲਦਾ ਗਿਲਦਾ, ਅਸੀਂ ਮਿਲਦੇ ਹਾਂ। ਜੇ ਉਹ ਚਾਹੁੰਦਾ ਵਾ ਕਿ ਮੈਨੂੰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਇਸ ਗੱਲ ਤੇ ਮਦਦ ਕਰੇ ਤੇ ਅਸੀਂ ਹਾਜ਼ਰ ਹਾਂ, ਕੋਈ ਗੱਲ ਨਹੀਂ ਇਹੋ ਜਿਹੀ।
ਉਹਦੇ ਤਾਂ ਆਰਥਿਕ ਹਾਲਾਤ ਬਹੁਤ ਮਾੜੇ ਆ। ਉਹਨੂੰ ਅਸੀਂ ਪੁੱਛਿਆ ਸੀ, ਉਹ ਕਹਿੰਦਾ ਮੈਨੂੰ ਤਾਂ ਅੱਜ ਸਿਮਰਨਜੀਤ ਸਿੰਘ ਮਾਨ ਦਾ ਇੱਕ ਸੱਦਾ ਪੱਤਰ ਆਇਆ ਇੰਨੇ ਸਾਲਾਂ ਬਾਅਦ ਵੀ ਤੁਸੀਂ ਬਰਸੀ ਦੇ ਉੱਤੇ ਆਉਣਾ। ਉਹ ਕਹਿੰਦਾ ਮੈਨੂੰ ਕਿਸੇ ਨੇ ਬੁਲਾਇਆ ਨਹੀਂ, ਕਿਸੇ ਨੇ ਮੈਨੂੰ ਪੁੱਛਿਆ ਨਹੀਂ,
ਨਹੀਂ ਦੇਖੋ, ਜਦੋਂ ਇੱਥੇ ਬਰਸੀ ਮਨਾਉਂਦੇ ਆ, ਮੈਂ ਨਹੀਂ, ਹੁਣ ਤਾਂ ਉਹਦੀ ਸੁਰੱਖਿਆ ਦਾ ਬੜਾ ਗੰਭੀਰ ਮਾਮਲਾ ਬਣ ਗਿਆ, ਤਾਂ ਅਸੀਂ ਸ਼੍ਰੋਮਣੀ ਕਮੇਟੀ ਇਸ ਬਾਰੇ ਵੀ ਜ਼ਰੂਰ ਆਉਣ ਵਾਲੇ ਦਿਨਾਂ 'ਚ ਚਾਰਜ ਹੋਊਗੀ, ਅਸੀਂ ਉਹਨੂੰ ਮਿਲੇ ਹਾਂ, ਅਸੀਂ ਉਹਦੀ ਮਨ ਦੀ ਵੇਦਨਾ ਵੀ ਸਮਝਾਂਗੇ।
ਖਾਸ ਕਰਕੇ ਉਹਦੀ ਸੁਰੱਖਿਆ ਨੂੰ ਲੈ ਕੇ।
ਸੋ ਜਿਸ ਤਰ੍ਹਾਂ ਦੀ ਤੁਸੀਂ ਗੱਲ ਕੀਤੀ ਹੈ ਇਸ 'ਤੇ ਅਮਲ ਕਰਨਾ ਚਾਹੀਦਾ ਤੇ ਅਸੀਂ ਕਰਾਂਗੇ।
ਜੀ ਗਰੇਵਾਲ ਸਾਹਿਬ, ਇੱਕ ਹੋਰ ਸਵਾਲ ਆ, ਹੋ ਸਕਦਾ ਇਹ ਨਿੱਜੀ ਸਵਾਲ ਵੀ ਤੁਹਾਨੂੰ ਲੱਗੇ। ਐਸਜੀਪੀਸੀ 'ਚ ਇੰਨਾ ਲੰਮਾ ਸਮਾਂ ਹੋ ਗਿਆ, ਤੁਹਾਨੂੰ ਕਦੇ-ਕਦੇ ਡਰ ਲੱਗਦਾ ਵੀ ਸਾਡਾ ਕਦੇ ਨਾਮ ਬਤੌਰ ਐਸਜੀਪੀਸੀ ਮੈਂਬਰ ਜਾਂ ਬਤੌਰ ਸਾਬਕਾ ਸਕੱਤਰ ਜਾਂ ਮੁੱਖ ਸਕੱਤਰ ਰਹਿੰਦੇ ਹੋਏ ਵੀ ਕਾਲੇ ਅੱਖਰਾਂ 'ਚ ਨਾ ਇਤਿਹਾਸ 'ਚ ਲਿਖੇ ਜਾਈਏ, ਅਸੀਂ ਸਾਰਾ ਕੁਝ ਮਤਲਬ ਜਾਂਦੇ ਜਾਂਦੇ ਕਲੀਅਰ ਕਰਕੇ ਜਾਣਾ ਦੁਨੀਆ ਨੂੰ, ਕਿਉਂਕਿ ਸਵਾਲ ਬਹੁਤ ਆਏ ਤਾਂ ਤੁਹਾਨੂੰ ਸਤਾਉਂਦੀਆਂ ਇਹ ਗੱਲਾਂ ਵੀ ਸਵਾਲ ਬਹੁਤ ਜ਼ਿਆਦਾ ਖੜੇ ਹੋ ਗਏ।
ਦੇਖੋ ਗੱਲ ਇਹ ਆ rattan deep ਜੀ, ਅੱਜ ਤੱਕ ਜ਼ਿੰਦਗੀ 'ਚ ਧਰਮ ਦੇ ਨਾਂ 'ਤੇ ਸਿਆਸਤ ਕਰਨ ਦੀ ਜਾਂ ਕੋਈ ਪਦਾਰਥ ਲੁੱਟਣ ਦੀ ਜਾਂ ਕੋਈ ਨਜਾਇਜ਼ ਫਾਇਦਾ ਲੈਣ ਦੀ ਨਾ ਸੋਚੀ ਹੈ, ਅੱਜ ਤੱਕ ਸੋਚੀ ਨਹੀਂ।
ਹੂੰ
ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਖਰੀ ਸਾਹ ਤੱਕ ਕੌਮ ਦੀ ਸੇਵਾ ਕਰਦੇ ਮਰ ਜਾਈਏ, ਠੀਕ ਹੈ ਨਾ। ਅੱਜ ਤੱਕ ਕਿਸੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਮੈਂ ਕੰਮ ਕਰ ਰਿਹਾ, ਮਹਾਰਾਜ ਦੀ ਕਿਰਪਾ ਨਾਲ ਕਿਸੇ ਵੀ ਥਾਂ ਦੇ ਉੱਤੇ ਕਿਸੇ ਕਰਪਸ਼ਨ ਦੇ ਵਿੱਚ ਸ਼ਾਮਲ ਨਹੀਂ, ਕਿਸੇ ਦੀ ਹਮਾਇਤ 'ਚ ਸ਼ਾਮਲ ਨਹੀਂ, ਖੁੱਲ੍ਹੇ ਆਮ ਰਾਜਨੀਤੀ ਦੇ ਵਿੱਚ ਕਿਸੇ ਕਬਜ਼ੇ 'ਚ ਸ਼ਾਮਲ ਨਹੀਂ, ਕਿਸੇ ਰੇਤੇ ਦੇ ਕਾਰੋਬਾਰ 'ਚ ਸ਼ਾਮਲ ਨਹੀਂ, ਕਿਸੇ ਨਸ਼ੇ ਦੇ ਹਮਾਇਤੀਆਂ ਦੇ ਸ਼ਾਮਲ ਨਹੀਂ। ਆਪਣੀ ਕਹਿੰਦੇ ਨੇ ਦਾਮਨ ਨੂੰ ਬਚਾ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਹਮੇਸ਼ਾ ਮਨ ਦੇ ਵਿੱਚ ਇਹ ਖਿਆਲ ਹੁੰਦਾ, ਚਾਹੇ ਮੋਦੀ ਨਾਲ ਟੱਕਰ ਲੈ ਲਈਏ, ਚਾਹੇ ਅਮਿਤ ਸ਼ਾਹ ਨਾਲ ਲੈ ਲਈਏ, ਚਾਹੇ ਕੋਈ ਇੱਥੇ ਕੇਜਰੀਵਾਲ ਨਾਲ ਲੈ ਲਈਏ, ਕਦੇ ਇਹ ਲੇਖਾ ਜੋਖਾ ਨਹੀਂ ਸੋਚਿਆ ਕਿ ਆਹ ਕੱਲ੍ਹ ਨੂੰ ਸਵੇਰੇ ਕੀ ਹੋਊਗਾ ਜਾਂ ਫਲਾਨਾ ਕੀ ਹੋਊਗਾ।
ਹੂੰ
ਅੱਜ ਤੱਕ ਕਦੇ ਵੀ ਇਹ ਗਿਣਤੀ ਮਿਣਤੀ ਕਰਕੇ ਨਹੀਂ ਵਿਰੋਧ ਕੀਤਾ ਵੀ ਇਹਦੇ 'ਚ ਮੈਨੂੰ ਕੀ ਫਾਇਦਾ ਤੇ ਕੀ ਨੁਕਸਾਨ ਆ। ਹਮੇਸ਼ਾ ਗੁਰੂ ਅੱਗੇ ਇਹੀ ਅਰਦਾਸ ਕਰੀਦੀ ਆ ਕਿ ਸਾਨੂੰ ਇਸ ਗੱਲ ਦਾ ਬਲ ਤੇ ਸ਼ਕਤੀ ਬਖਸ਼ੋ ਤਾਂ ਕਿ ਕੌਮ ਦੇ ਲਈ, ਕਿਉਂਕਿ ਅਸੀਂ ਤਾਂ ਆਧਾਰ ਦੀ ਜ਼ਿੰਦਗੀ ਜਿਉਂਦੇ ਹਾਂ।
ਹੂੰ
84 ਦੇ ਵਿੱਚ ਸਾਡੇ ਨਾਲ ਦੇ ਕਿੰਨੇ ਚੜ੍ਹਾਈ ਕਰ ਗਏ, ਜਦੋਂ ਅਸੀਂ ਜੇਲ੍ਹ ਤੋਂ ਬਾਹਰ ਆਏ ਹਾਂ ਉਸ ਤੋਂ ਬਾਅਦ ਕਿੰਨੇ ਚੜ੍ਹਾਈ ਕਰ ਗਏ, ਤੇ ਉੱਥੇ ਵੀ ਗੋਲੀ ਵੱਜ ਸਕਦੀ ਸੀ, ਇੱਧਰਲੇ ਬੈਠੇ ਦੇ ਵੀ ਵੱਜੀ, ਇੱਧਰ ਦੇ ਵੀ ਵੱਜੀ ਆ।
ਹੂੰ ਹੂੰ
ਉਹ ਇਹ ਤਾਂ ਆਧਾਰ ਦੀ ਜ਼ਿੰਦਗੀ ਹੈ, ਤਾਂ ਕੌਮ ਦੇ ਲੇਖੇ ਆ। ਮੈਂ ਘਰੇ ਤਾਂ ਮੈਂ ਸਿਰਫ ਸੌਣ ਲਈ ਆਉਣਾ, ਨਾ ਮੈਨੂੰ ਕਾਰੋਬਾਰ ਦਾ ਪਤਾ ਹੈ, ਮੇਰੇ ਬੱਚੇ ਦੇਖਦੇ ਆ, ਤੇ ਨਾ ਕਦੇ ਠੱਗੀ ਹੇਰਾਫੇਰੀ ਦੇ ਵਿੱਚ ਪਏ ਆ।
ਹੂੰ
ਇੱਕੋ ਹੀ ਮਿਸ਼ਨ ਆ ਵੀ ਜਿੱਥੇ ਵੀ ਮੌਕਾ ਲੱਗਦਾ ਉੱਥੇ ਕੌਮ ਦੀ ਗੱਲ ਕਰੀਦੀ ਆ।
ਤੇ ਉਹ ਇਸ ਦੇ ਵਿੱਚੋਂ ਕੋਈ ਮੁਨਾਫਾ ਜਾਂ ਨਹੀਂ ਸੋਚੀਦਾ, ਜਾਂ ਇਹ ਵੀ ਨਹੀਂ ਸੋਚੀਦਾ ਵੀ ਮੈਂ ਯਾਰ ਕੱਲ੍ਹ ਨੂੰ ਫਲਾਨਾ ਬਣ ਜਾ, ਮੈਂ ਕੋਈ ਢੀਂਗੜਾ ਬਣ ਜਾ। ਉਹ ਜਿਹੜਾ ਦੇਣਾ ਉਹ ਗੁਰੂ ਨੇ ਦੇਣਾ। ਮਤ ਇਹ ਗੱਲ ਖਿਆਲ ਕਰਨ ਕਿਸੇ ਬੰਦੇ ਦੀ ਖੁਸ਼ਾਮਦੀ ਕਰਕੇ ਜਾਂ ਕਿਸੇ ਬੰਦੇ ਦੇ ਤਲਵੇ ਚੱਟ ਕੇ ਕੁਝ ਪ੍ਰਾਪਤੀ ਹੁੰਦੀ ਆ। ਸਹਿਬਤ ਵਡਾਈਆਂ ਜਿਸ ਭਾਵੇ ਦੇ ਦੇ ਗੁਰੂ ਦਿੰਦਾ, ਮੈਂ ਇਹ 'ਚ ਵਿਸ਼ਵਾਸ ਕਰਦਾ, ਕੋਈ ਕਰੇ ਜਾਂ ਨਾ ਕਰੇ। ਸੋ ਜਿੰਨਾ ਵੀ ਮੈਨੂੰ ਮੌਕਾ ਮਿਲਿਆ ਜਾਂ ਸੇਵਾ ਦਾ ਮੌਕਾ ਮਿਲਿਆ, ਮੈਂਬਰ ਦੇ ਤੌਰ ਤੇ, ਜਨਰਲ ਸੈਕਟਰੀ ਦੇ ਤੌਰ ਤੇ, ਆਪਣਾ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਕੌਮ ਦੇ ਲਈ ਆਪਦੀ ਜ਼ਿੰਦਗੀ 'ਚ ਕੁਛ ਨਾ ਕੁਛ ਜ਼ਰੂਰ ਕਰਕੇ ਜਾਈਏ। ਠੀਕ ਆ, ਜੇ ਕਹੀਏ ਵੀ 100 ਪੈਸੇ ਅਸੀਂ ਸਾਰਾ ਕੁਛ ਕਰ ਦਾਂਗੇ, ਇੰਨੀ ਸਮਰੱਥਾ ਸ਼ਾਇਦ ਇੱਕ ਬੰਦੇ 'ਚ ਨਹੀਂ ਹੁੰਦੀ ਗੀ, ਪਰ ਜਿੰਨੇ ਕੁ ਜੋਗੇ ਹੈਗੇ ਕਰਦੇ।
ਜੀ, ਮੇਰਾ ਲਾਸਟ ਸਵਾਲ ਆ, ਤੁਸੀਂ ਅਮਿਤ ਸ਼ਾਹ ਜੀ ਦਾ ਜ਼ਿਕਰ ਕਰਤਾ, ਹਾਲਾਂਕਿ ਮੇਰੇ ਦਿਮਾਗ ਹੁਣ ਗੱਲ ਆ ਗਈ ਦਿਮਾਗ 'ਚ, ਉਹਨਾਂ ਨੇ ਪਾਰਲੀਮੈਂਟ ਵਾਲਾ ਤੁਸੀਂ ਸੁਣਿਆ ਹੋਣਾ ਉਹਨਾਂ ਦਾ ਭਾਸ਼ਣ, ਤੁਹਾਨੂੰ ਲੱਗਦਾ ਤੁਸੀਂ ਹੁਣ ਸਲਾਹ ਦਿਓਗੇ ਸੁਖਬੀਰ ਸਿੰਘ ਬਾਦਲ ਨੂੰ ਵੀ ਭਾਈ ਬੀਜੇਪੀ ਨਾਲ ਗਠਬੰਧਨ ਨਾ ਕਰ ਲਿਓ, ਮਾਰੇ ਜਾਓਗੇ?
ਦੇਖੋ, ਉਸ ਗੱਲ ਦੇ ਖਿਲਾਫ ਮੈਂ ਨਹੀਂ ਇਹ ਮਾਣ ਕਰਦਾ ਵੀ ਇੱਕੋ ਇੱਕ ਬੰਦਾ ਜਿਹੜਾ ਜਿਹਨੇ ਮੈਂ ਉਸ ਦੇ ਖਿਲਾਫ ਬੋਲਿਆ, ਤੁਸੀਂ ਉਹ ਜ਼ਰੂਰ ਸੁਣਿਓ ਤੇ ਉਸ ਦੀ ਉਹਨੂੰ ਇਹ ਵੀ ਚਾਨਣ ਕਰਾਇਆ ਕਿ ਇਹ ਹੰਕਾਰ 'ਚ ਬੋਲ ਰਿਹਾ, ਇਹ ਹੰਕਾਰ 'ਚ ਬੋਲਣ ਵਾਲੀ ਇੰਦਰਾ ਵੀ ਚਲੀ ਗਈ, ਇੱਥੇ ਹੰਕਾਰ 'ਚ ਬੋਲਣ ਗਏ ਜੋ ਸਮੇਂ ਦਾ ਆਪਾਂ ਦਿਨ ਕਹਿੰਦੇ ਹੁੰਦੇ ਆ ਇਹ ਮਨਾ ਰਹੇ ਆ, ਔਰੰਗਜ਼ੇਬ ਵੀ ਚਲੇ ਗਏ ਇੱਥੇ, ਵਜੀਦੇ ਵਰਗੇ ਚਲੇ ਗਏ, ਇਹ ਸਭ ਨੇ ਚਲੇ ਜਾਣਾ।
ਹੂੰ ਹੂੰ ਜੀ।
ਜਿਹੜੀ ਤੁਹਾਡੀ ਬੋਲੀ ਤੇ ਬੋਡੀ ਲੈਂਗੁਏਜ ਆ ਇਸ ਦੇਸ਼ ਦੇ ਲੋਕਾਂ ਲਈ ਉਹ ਬਹੁਤ ਮਾੜੀ ਆ, ਖਾਸ ਤੌਰ ਤੇ ਸਿੱਖਾਂ ਲਈ, ਕਿਉਂਕਿ ਸਿੱਖਾਂ ਨੇ ਜੋ ਇਸ ਦੇਸ਼ ਨੂੰ ਉਸਾਰਨ ਦੇ ਵਿੱਚ ਤੇ ਬਚਾਉਣ ਦੇ ਵਿੱਚ ਕੰਮ ਕੀਤਾ, ਜੇ ਉਹਨਾਂ ਨੂੰ ਮਾਈਨਸ ਕਰ ਦੋਗੇ ਦੇਸ਼ ਤਾਸ਼ ਦੇ ਪੱਤੇ ਵਾਂਗੂ ਡਿੱਗ ਪਊਗਾ। ਇਹ ਗੱਲ ਦਾ ਭੁਲੇਖਾ ਹਮੇਸ਼ਾ ਜਦੋਂ ਵੀ ਕਿਤੇ ਇਹੋ ਜਿਹੀ ਗੱਲ ਆਉਂਦੀ ਅਸੀਂ ਸਰਕਾਰਾਂ ਨੂੰ ਚੁਣੌਤੀ ਦਿੰਦੇ ਹਾਂ।
ਨਹੀਂ, ਅਕਾਲੀ ਦਲ ਦੇ ਪ੍ਰਧਾਨ ਨੂੰ ਸਲਾਹ ਦਿਓਗੇ?
ਹੁਣ ਵੀ ਮੈਂ ਗੱਲ ਕੀਤੀ ਆ, ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਦੱਸਾਂਗੇ ਵੀ ਇਹ ਗੱਲਾਂ ਜਿਹੜੀਆਂ ਅੱਜ ਦੇ ਹਾਲਾਤ ਨੇ, ਜੇ ਕੋਈ ਕੱਲ੍ਹ ਨੂੰ ਤੁਸੀਂ ਠੀਕ ਆ ਗੱਠਜੋੜਾਂ ਦੀ ਸਰਕਾਰ ਆ, ਤੁਸੀਂ ਗੱਠਜੋੜ ਕਰਦੇ ਹੋ, ਕੁਝ ਵੀ ਕਰਦੇ ਹੋ, ਤੇ ਸਿੱਖਾਂ ਦੇ ਮਸਲਿਆਂ ਤੇ ਨਿਬੇੜਾ ਕਰਕੇ ਫਿਰ ਕੋਈ ਸੋਚੋ ਤੇ ਲੋਕਾਂ ਦੀ ਆਵਾਜ਼ ਸੁਣੋ, ਫਿਰ ਇਹ ਫੈਸਲੇ ਕਰੋ।
ਹੂੰ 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 ਜੀ ਗਰੇਵਾਲ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਫਤਿਹ ਜੀ। ਸੋ ਇਹ ਸੀ Gurcharan Singh Grewal. ਅੱਗੇ ਫਿਰ ਅਸੀਂ ਇਸ ਵਿਸ਼ੇ ਨੂੰ ਲੈ ਕੇ, Jathedar Gurdev Singh Kaunke ਦੇ ਵਿਸ਼ੇ ਨੂੰ ਲੈ ਕੇ ਕਿਸੇ ਹੋਰ ਸ਼ਖਸੀਅਤ ਦਾ ਜਲਦੀ ਹੀ ਮੁਲਾਕਾਤ ਲੈ ਕੇ ਆਵਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।